ਅੱਜ ਅਸੀਂ ਬਣਾਉਣ ਆ ਹੁਣ ਲੱਗੇ ਸ਼ੱਕਰ ਬਣਾਉਣ।
ਜੀ। ਅੱਛਾ, ਸ਼ੱਕਰ ਲੱਗੇ ਅੱਜ ਬਣਾਉਣ।
ਜਦੋਂ ਸ਼ੱਕਰ ਬਣਾਉਂਦੇ ਆ, ਇਹਦੇ ਵਿੱਚ ਆਪਾਂ ਨੂੰ ਮਿੱਠਾ ਸੋਡਾ ਪਾਉਣਾ ਪੈਂਦਾ ਕਿਉਂਕਿ ਫੁੱਲਦੀ ਉਹਦੇ ਨਾਲ।
ਜੀ ਜੀ ਹੂੰ ਜੀ
ਆਹ ਹੈਗਾ ਗੁੜ। ਇੱਕ ਅਸੀਂ ਸਪੈਸ਼ਲ ਗੁੜ ਬਣਾਉਂਦੇ ਆ ਸੁੰਢ ਸੌਂਫ ਵਾਲਾ, ਇਹਦੇ ਵਿੱਚ ਉਹ ਤੁਹਾਨੂੰ ਪੀਸ ਵੀ ਦਿਖਾਉਂਦੇ ਆ।
ਜੀ ਅੱਛਾ ਜੀ
ਇੱਥੇ ਸਾਡੇ ਬੰਦੇ ਕੁਰਸੀਆਂ ਲੈ ਕੇ ਬਹਿ ਜਾਣ, ਜਿਹੜਾ ਬੰਦਾ ਕੋਈ ਬਾਹਰੋਂ ਆਉਂਦਾ।
ਜੀ
ਸਾਡੇ ਇਹਦੇ ਵਿੱਚ ਕੋਈ ਕੈਮੀਕਲ ਜਾਂ ਖੰਡ ਪਾਉਂਦੇ, ਕੋਈ ਫੜ ਲਵੇ, ਉਸੇ ਵੇਲੇ ਅਸੀਂ ਇਕਵੰਜਾ ਹਜ਼ਾਰ ਦੇ ਕੇ ਤੋਰਾਂਗੇ ਵੀ ਤੁਸੀਂ ਆ ਪਾਤਾ।
ਹੂੰ ਹੂੰ
ਸਾਡਾ ਚੈਲੰਜ ਹੈ। ਇਹ ਜਿਹੜੀ ਆ ਦੇਸੀ ਖੰਡ ਬਣਾ ਰਹੇ ਆ, ਜਿਹੜੀ ਬਰਾਊਨ ਸ਼ੂਗਰ ਬਣਦੀ ਆ, ਉਹ ਉਹ ਬਣਾ ਰਹੇ ਆ।
ਅੱਛਾ ਜੀ, ਬਰਾਊਨ ਸ਼ੂਗਰ।
ਆ ਜਿਹੜਾ ਆ ਮਤਲਬ ਤਰਲ ਪਦਾਰਥ ਬਣ ਗਿਆ, ਇਹਨੂੰ ਮਤਲਬ ਲਿਕੁਇਡ, ਇਹਨੂੰ ਜੰਮਣ ਨਹੀਂ ਦੇਣਾ।
ਅੱਛਾ ਜੀ, ਮੈਂ ਸਮਝ ਗਿਆ, ਠੀਕ ਹੈ ਜੀ, ਇਹਨੂੰ ਜੰਮਣ ਨਹੀਂ ਦੇਣਾ ਹੁੰਦਾ।
ਹਾਂ, ਇੱਦਾਂ ਰੱਖਣਾ। ਹਾਂ, ਇਹਦਾ ਦਾਣਾ ਬਣੀ ਜਾਣਾ।
ਠੀਕ ਆ ਜੀ,
ਫਿਰ ਜਦੋਂ ਦੋ ਦਿਨ ਤੋਂ ਬਾਅਦ ਆਹ ਮਸ਼ੀਨ ਲੱਗੀ ਹੋਆ, ਇਹਦੇ ਨਾਲ ਸਾਫ਼ ਕਰਕੇ ਸੀਰਾ ਵੱਖਰਾ ਤੇ ਖੰਡ ਵੱਖਰੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਐਸ ਮਸ਼ੀਨ ਨਾਲ। ਸਤਿ ਸ਼੍ਰੀ ਅਕਾਲ ਜੀ, PR Punjab ਦੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਤੇ ਬਹੁਤ ਸਾਰੇ ਦੋਸਤ ਹਜੇ ਵੀ ਵਧੀਆ ਗੁੜ ਬਾਰੇ ਪੁੱਛ ਰਹੇ ਸੀ, ਤੇ ਅੱਜ ਅਸੀਂ ਆਪਣੇ ਜਲੰਧਰ ਜ਼ਿਲ੍ਹੇ ਤੋਂ ਅੱਜ ਤੀਜੇ ਜ਼ਿਲ੍ਹੇ 'ਚ ਆਏ ਆ। ਜਲੰਧਰ ਜ਼ਿਲ੍ਹੇ ਤੋਂ ਅਸੀਂ ਕਪੂਰਥਲੇ ਦੇ ਇਲਾਕੇ 'ਚ ਐਂਟਰ ਹੁੰਦੇ ਆ, ਕਪੂਰਥਲੇ 'ਚੋਂ ਅਸੀਂ Shaheed Bhagat Singh Nagar 'ਚ ਐਂਟਰ ਹੋਏ ਆ। ਤੇ ਇੱਥੇ ਹੈਗਾ ਜੀ ਪਿੰਡ ਆ Gehal Majari, ਔਰ ਇਸ ਪਿੰਡ ਦੇ ਵਿੱਚ ਸ਼ੁੱਧ ਦੇਸੀ ਪੰਜਾਬੀ ਵੇਲਣਾ ਹੈਗਾ ਆ Jhajj ਸਾਹਿਬ ਦਾ ਲਾਇਆ ਹੋਇਆ। ਤੋ Charanjit Jhajj ਸਾਹਿਬ ਜਿਹੜੇ ਨੇ ਉਹਨਾਂ ਨੇ ਇਹ ਵੇਲਣਾ ਲਾਇਆ, ਤੇ ਆਪਾਂ ਦੇਖਦੇ ਆਂ ਵੀ ਉਹਨਾਂ ਨੇ ਕਿਹੋ ਜਿਹਾ ਵੇਲਣਾ ਲਾਇਆ, ਤੇ ਆਜੋ ਤੁਹਾਨੂੰ ਮਿਲਾਉਂਦੇ ਆ ਤੇ ਨਾਲੇ ਤੁਹਾਨੂੰ ਗੁੜ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ Jhajj ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੁਸੀਂ ਆਪਣਾ ਜਿਹੜਾ ਵੇਲਣਾ ਆ ਇਹਦੇ ਬਾਰੇ ਸਾਨੂੰ ਪਹਿਲਾਂ ਸਮਝਾਓ। ਆ ਵੀ ਤੁਸੀਂ ਆ ਲਿਖ ਕੇ ਲਾਇਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪੀਆਰ ਟੀਮ ਦਾ ਜਿਹੜਾ ਧੰਨਵਾਦ ਕਰਦਾ, ਜਿਹੜੇ ਤੁਸੀਂ ਅੱਜ ਐਡੀ ਦੂਰੋਂ ਚੱਲ ਕੇ ਸਮਾਂ ਕੱਢ ਕੇ ਸਾਡੇ ਇੱਥੇ ਵੇਲਣੇ ਤੇ ਆਏ ਆ, ਸਾਡੀ ਘਲਾੜੀ ਤੇ ਆਏ ਆ।
Thank you ਜੀ, thank you ਜੀ। ਜੀ ਆ ਇਹ ਸਰ ਆ ਸਾਰਾ ਤੁਸੀਂ ਲਿਖਿਆ ਆ, ਇਹ ਮਤਲਬ ਕੀ ਪਹਿਲਾਂ ਤੇ?
ਦੇਖੋ, ਇਹ ਜਿਹੜੇ ਕੁਦਰਤੀ ਤੱਤ ਆ ਜਿਹੜੇ ਗੁੜ ਦੇ ਵਿੱਚੋਂ ਮਿਲਦੇ ਆ ਸਾਨੂੰ।
ਹਾਂ
ਜਦੋਂ ਅਸੀਂ ਖੰਡ ਬਣਾਉਂਦੇ ਆ ਤੇ ਖੰਡ ਦੇ ਵਿੱਚੋਂ ਇੱਕ ਕੈਲਰੀ ਤੋਂ ਬਿਨਾਂ ਸਾਰੇ ਜ਼ੀਰੋ ਹੋ ਜਾਂਦੇ ਆ, ਤੇ ਇਹਦੇ ਵਿੱਚ ਆਪਾਂ ਨੂੰ ਪ੍ਰੋਟੀਨ ਵੀ ਮਿਲਦੀ ਆ, ਮਤਲਬ ਆਇਰਨ ਵੀ ਮਿਲਦੀ ਆ,
ਜੀ ਜੀ ਹਾਂ, ਮੈਗਨੀਸ਼ੀਅਮ ਹੈ, ਪੋਟਾਸ਼ੀਅਮ ਹੈ
ਲੋਹਾ ਮੈਗਨੀਸ਼ੀਅਮ ਵੀ ਮਿਲਦੀ ਆ, ਪੋਟਾਸ਼ੀਅਮ ਵੀ ਮਿਲਦੀ ਆ, ਪਰ ਮਿਲਦੀ ਆ ਸੌ ਗ੍ਰਾਮ ਗੁੜ ਦੇ ਵਿੱਚੋਂ ਵਿੱਚੋਂ ਮਿਲਦੇ ਆ ਜ਼ੀਰੋ ਪੁਆਇੰਟ ਚਾਰ ਇੱਕ ਇਹ ਤੱਤ ਮਿਲਦੇ ਆ, ਤੇ ਜਿਹੜੇ ਸਾਡੇ ਸਰੀਰ ਲਈ ਲੋੜਾਂ ਮੁਤਲਕ ਹੁੰਦੇ ਸੀ ਜਦੋਂ ਅਸੀਂ ਗੁੜ ਖਾਂਦੇ ਸੀ।
ਵਿੱਚੋਂ। ਹਾਂ ਹੂੰ ਅੱਛਾ ਜੀ
ਜਦੋਂ ਆਪਾਂ ਖੰਡ ਖਾਣ ਲੱਗ ਪਏ, ਆ ਜਿਹੜੀ ਸ਼ੂਗਰ ਸ਼ੱਕਰ ਹੈ, ਇਹ ਜ਼ਿਆਦੀਆਂ ਬਿਮਾਰੀਆਂ ਵਧੀਆਂ।
ਹੂੰ ਹੂੰ
ਹਾਂ, ਲੋਕਾਂ ਦੇ ਜਿਹੜੇ ਗੋਡਿਆਂ ਦੇ ਦਰਦ ਆ ਜਿਹੜੇ, ਇਹ ਇਹਨਾਂ ਚੀਜ਼ਾਂ ਤੋਂ ਹੋਏ ਆ ਸਾਨੂੰ, ਜਿਹੜੀਆਂ ਘਾਟਾਂ ਨਹੀਂ ਪੂਰੀਆਂ ਹੁੰਦੀਆਂ। ਹੁਣ ਮਤਲਬ ਹਾਂ, ਇੱਕ ਚੀਜ਼ ਮੈਂ ਦੱਸਣ ਲੱਗਾ, ਕੋਈ ਚੀਜ਼ ਆ ਤੁਹਾਡੇ ਬੈਰਿੰਗ ਚੀਕਦਾ, ਉਹਨੂੰ ਇੱਕ ਤਿਪਕਾ ਤੇਲ ਦਾ ਪਾ ਦਿਓ, ਚੀਕਣੋਂ ਹਟ ਜਾਂਦਾ।
ਸਮੱਸਿਆਵਾਂ ਤੇ ਉਦੋਂ ਹੀ ਸ਼ੁਰੂ ਹੋਈਆਂ ਨਾ ਕਿ ਜਦੋਂ ਅਸੀਂ ਖਾਣਾ ਬਦਲ ਲਿਆ। ਹੂੰ ਹੂੰ
ਸੋ ਗੱਲ ਆ ਵੀ ਜੇ ਅਸੀਂ ਚੀਜ਼ ਇਹ ਚੀਜ਼ਾਂ ਖਾਵਾਂਗੇ, ਸਾਡੇ ਜਿਹੜੇ ਜੋੜਾਂ ਦੇ ਦਰਦ ਆ ਉਹਨਾਂ ਨੂੰ ਮਿਲਦੀ ਆ, ਪਰ ਉਹਦੇ ਨਾਲ ਸਾਡੇ ਜਿਹੜੇ ਆ ਇਹ ਜਿਹੜੀਆਂ ਜੋੜ ਸਾਡੇ ਸਹੀ ਰਹਿਣਗੇ।
ਆਹ ਬੜੀ ਯਾਰ ਕੰਮ ਦੀ ਹੂੰ, ਜੋੜ ਸਹੀ ਰਹਿੰਦੇ ਆ।
ਹਾਂ
ਤਾਂ ਇਹ ਤੁਹਾਡਾ ਇੱਕ ਤਰ੍ਹਾਂ ਵੇਲਣੇ ਦਾ ਦਫ਼ਤਰ ਆ, ਹਨਾ?
ਹਾਂਜੀ, ਇੱਥੇ ਸਾਡੇ ਦੇਖੋ, ਇੱਥੇ ਬੰਦਾ ਬੰਦਾ ਸੇਲਮੈਨ ਬੈਠਾ, ਅਸੀਂ ਕੁਰਸੀਆਂ ਰੱਖੀਆਂ, ਆਏ ਨੂੰ ਪਹਿਲਾਂ ਪੁੱਛੀਦਾ ਬੈਠੋ, ਜੇ ਕੋਈ ਆਉਂਦਾ ਗੁੜ ਲੈਣ ਬੈਠੋ, ਚਾਹ ਪੀਣੀ ਆ, ਰਸ ਪੀ ਲਾ, ਪਾਣੀ ਪੀ ਲਾ, ਗੁੜ ਖਾ ਲਾ।
ਵਾਹ ਜੀ ਵਾਹ। ਜੀ ਜੀ। ਹੂੰ, ਵਾਹ ਜੀ ਵਾਹ।
ਤੇ
ਰਸ ਪੀਣੀ ਹਜੇ ਕਿਸੇ ਨੇ? ਰਸ ਕੋਈ ਪੀਣਾ ਚਾਹੁੰਦਾ, ਮੋਸਟ welcome
ਇਹ ਇਹ ਕੁਰਸੀਆਂ ਏਦਾਂ ਲੱਗੀਆਂ ਰਹਿੰਦੀਆਂ।
ਜੀ।
ਤੇ ਦੂਜੇ ਨੰਬਰ ਤੇ ਆ ਦੇਖੋ, ਜਿਵੇਂ ਹੁਣ ਸ਼ੱਕਰ ਬਣ ਲੱਗੀ ਆ।
ਆਹ ਜਿਹੜੀ ਚੀਜ਼ ਆ ਤੁਹਾਡੀ, ਮੈਂ ਦੇਖੀ, ਮੈਨੂੰ ਦੇਖਦਿਆਂ ਸਾਰ ਵਧੀਆ ਲੱਗੀ ਆ।
ਹਾਂਜੀ
ਤੁਸੀਂ ਜਾਲੀ ਲਈ ਆ, ਤੁਸੀਂ ਜਾਲੀ ਮਤਲਬ ਇਹ ਕਨਸੈਪਟ ਸਫਾਈ ਦਾ ਕਨਸੈਪਟ ਆ ਵੀ ਮੱਖੀਆਂ ਨਾ ਜਾਣ ਮੇਰੇ ਖਿਆਲ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ, ਲਾਇਆ ਤਾਂ ਇਸੇ ਕਰਕੇ ਸੀ, ਪਰ ਇਸ ਆ ਮੱਖੀ ਫੇਰ ਵੀ ਵਿੱਚ ਕਦੇ ਕਦੇ ਕੋਈ ਬੰਦੇ ਆਉਂਦੇ ਆ, ਇੱਥੇ ਐਉਂ ਖੜ ਜਾਂਦੇ ਆ, ਜਿਹੜੀ ਮੱਖੀ ਅੰਦਰ ਲੰਘ ਜੇ ਨਹੀਂ।
ਜੀ। ਅੱਛਾ ਜੀ। ਜੀ।
ਹੁਣ ਅਗਲੇ ਸਾਲ ਅਸੀਂ ਇੱਕ ਇੱਥੇ ਹੋਰ ਡੋਰ ਲਾ ਦੇਣੀ ਆ, ਬਲੋਰ ਲਾ ਦੇਣਾ, ਹਵਾ ਜਿਹੜੀ ਬਾਹਰ ਨੂੰ ਅੰਦਰ ਨੂੰ ਮੱਖੀ ਜਾਵੇ ਹੀ ਨਾ।
ਓਕੇ ਜੀ।
ਹੁਣ ਸਾਡੇ ਕੋਲ ਸਮਾਂ ਥੋੜਾ ਰਹਿ ਗਿਆ, ਪੰਜ ਚਾਰ ਦਿਨ ਚਲਾਉਣਾ।
ਨਾ ਜਾਵੇ,
ਅਗਲੇ ਸਾਲ ਅਸੀਂ ਇਦਾਂ ਦਾ ਕਰ ਦੇਣਾ ਵੀ ਮੱਖੀ ਅੰਦਰ ਜਾਵੇ ਨਾ, ਉੱਪਰ ਵੀ ਜਾਲੀ ਲਾ ਕੇ ਐ ਜਿੱਦਾਂ ਹੁਣ ਸ਼ੈੱਡ ਆ, ਉਹਦੇ ਵੀ ਉੱਤੇ ਇੱਕ ਥੱਲੇ ਮਤਲਬ ਜਾਲੀ ਦੀ ਛੱਤ ਬਣਾ ਦੇਣੀ ਆ, ਅੰਦਰ ਮੱਖੀ ਉਧਰੋਂ ਕਿਤੇ ਆਵੇ ਹੀ ਨਾ, ਇਧਰੋਂ ਵੀ ਡਬਲ ਡੋਰ ਕਰ ਦੇਣੀ ਆ।
ਜਾਵੇ ਨਾ, ਆਵੇ ਨਾ। ਤਾਂ ਮੈਂ ਆਪਣਾ ਜੀ।
ਦੂਜੇ ਨੰਬਰ ਤੇ ਇਹ ਜਿਹੜੀਆਂ ਆਪਾਂ ਜਾਲੀਆਂ ਲਾਈਆਂ, ਸਾਰਾ ਕਵਰ ਕੀਤਾ।
ਅੱਛਾ ਜੀ। ਅੱਛਾ ਜੀ।
ਜਿੱਦਾਂ ਰਾਤ ਨੂੰ ਕੁੱਤੇ ਆ, ਉਹ ਆਉਂਦੇ ਆ, ਜਿੱਥੇ ਗੁੜ ਬਣਦਾ ਕੁੱਤਿਆਂ ਤਾਂ ਆਉਣਾ ਹੀ ਆ, ਉਹਨਾਂ ਨੇ ਕੜਾਹੇ ਚੱਟਣੇ ਆ।
ਜੀ। ਹੂੰ ਹੂੰ
ਸਵੇਰ ਨੂੰ ਕਿੰਨਾ ਕੁ ਧੋ ਲਓਗੇ ਤੁਸੀਂ?
ਜੀ
ਧੋਤੇ ਨਹੀਂ ਬਹੁਤੇ ਵਧੀਆ ਜਾਂਦੇ।
ਜੀ।
ਹੁਣ ਉੱਥੇ ਆ ਕੇ ਕੁੱਤੇ ਕੜਾਹੇ ਤਾਂ ਨਾ ਚੱਟੂਗੇ,
ਹਾਂ, ਦੇਖੋ, ਕਵਰ ਕਰਨ ਦਾ ਇੱਕ ਬਹੁਤ ਵੱਡਾ ਫਾਇਦਾ ਜਿਹੜਾ ਆ ਆਪਾਂ ਨੂੰ ਇਹ ਤਾਂ ਹੁੰਦਾ ਹੀ ਆ ਕਿ ਆਪਾਂ ਕਵਰ ਕੀਤਾ ਤੇ ਕੋਈ ਜਾਨਵਰ ਨਹੀਂ ਆਏਗਾ, ਕੱਲਾ ਕੁੱਤਾ ਨਹੀਂ, ਬਿੱਲੀਆਂ ਨੇ, ਕੋਈ ਪੰਛੀ ਵੀ ਨਹੀਂ ਆਉਣਗੇ ਜਾਂ ਕੋਈ ਵੀ ਜਾਨਵਰ ਨਹੀਂ ਆਏਗਾ ਜੀ।
ਕੁਛ ਵੀ ਨਹੀਂ ਆਊਗਾ, ਨਹੀਂ ਆਊਗਾ। ਅਸੀਂ ਬਣਾਉਣ ਆ ਹੁਣ ਲੱਗੇ ਸ਼ੱਕਰ ਬਣਾਉਣ।
ਅੱਛਾ, ਸ਼ੱਕਰ ਲੱਗਿਆ ਅੱਜ ਬਣਾਉਣ ਜੀ।
ਜਦੋਂ ਸ਼ੱਕਰ ਬਣਾਉਂਦੇ ਆ, ਇਹਦੇ ਵਿੱਚ ਆਪਾਂ ਨੂੰ ਮਿੱਠਾ ਸੋਡਾ ਪਾਉਣਾ ਪੈਂਦਾ, ਕਿਉਂਕਿ ਫੁੱਲਦੀ ਉਹਦੇ ਨਾਲ।
ਜੀ। ਹੂੰ ਜੀ
ਆਹ ਹੈਗਾ ਗੁੜ, ਇੱਕ ਅਸੀਂ ਸਪੈਸ਼ਲ ਗੁੜ ਬਣਾਉਂਦੇ ਆ ਸੁੰਡ ਸੌਂਫ ਵਾਲਾ, ਇਹਦੇ ਵਿੱਚ ਉਹ ਤੁਹਾਨੂੰ ਪੀਸ ਵੀ ਦਿਖਾਉਂਦੇ ਆ।
ਜੀ। ਅੱਛਾ ਜੀ। ਓਕੇ ਜੀ।
ਹਾਂ,
ਸਰ, ਮੈਨੂੰ ਪਹਿਲਾਂ ਇਹ ਦੱਸੋ ਕਿ ਤੁਸੀਂ ਗੰਨਾ ਕਿਹੜਾ ਵਰਤਦੇ ਹੋ?
ਗੰਨਾ ਅਸੀਂ ਦੇਖੋ, ਗੁੜ ਵਾਸਤੇ ਜਿਹੜਾ ਗੰਨਾ ਆ ਪਹਿਲਾਂ ਵਰਤਣਾ ਪੈਂਦਾ। ਪੰਦਰਾਂ ਜ਼ੀਰੋ ਤੇਈ ਵੀ ਵਧੀਆ, ਇੱਕ ਸੌ ਅਠਾਰਾਂ ਵੀ ਵਧੀਆ, ਪਚਾਸੀ ਵਧੀਆ, ਤੇ ਅਸੀਂ ਜ਼ਿਆਦਾ ਬਾਨਵੇਂ ਵੈਰਾਈਟੀ ਦਾ ਬਣਾਉਂਦੇ ਜ਼ਿਆਦਾ।
ਹੂੰ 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 ਤੁਸੀਂ ਬਾਨਵੇਂ ਵਰਤਦੇ,
ਨਹੀਂ ਵਰਤਦੇ ਤਿੰਨ ਚਾਰ ਹੀ ਆ, ਪਰ ਜ਼ਿਆਦਾ ਬਾਨਵੇਂ ਵਰਤਦੇ ਆ।
ਜ਼ਿਆਦਾ ਬਾਨਵੇਂ ਵਰਤਦੇ।
ਹਾਂ, ਤੇ ਫਿਰ ਉਹ ਤੋਂ ਬਾਅਦ ਜਿਹੜਾ ਮੇਰੇ ਕੋਲ ਹੈਗੇ ਪੈਂਹਠ ਖੇਤ ਗੰਨੇ ਦੇ, ਜਿਹਦੇ ਵਿੱਚੋਂ ਤੀਹ ਖੇਤ ਅਸੀਂ ਇੱਥੇ ਆਪਣੇ ਗੰਨੇ ਦੇ ਪੀੜਦੇ ਹਾਂ, ਪੈਂਤੀ ਖੇਤ ਆ ਉਹ ਨਵੇਂ ਸੀਡ ਆ, ਸੀਡ ਵਿਕ ਜਾਂਦੇ ਆ।
ਗੰਨਾ ਸਾਰਾ ਤੁਹਾਡਾ ਆਪਣਾ ਹੈ? ਵਾਹ। ਹੂੰ
ਕੁਛ ਗੰਨਾ ਜਿਹੜਾ ਉਹ ਝਾੜ ਖੇਤ 'ਚ ਜ਼ਿਆਦਾ ਆ, ਉਹ ਮਿੱਲ ਦੇ ਵਿੱਚ ਜਾਂਦਾ ਆ, ਮਿੱਲ 'ਚ ਵੀ ਗੰਨਾ ਲੈ ਜਾਂਦੇ ਆ, ਤੇ ਕੁਛ ਗੰਨਾ ਅਸੀਂ ਮੁੱਲ ਵੀ ਲੈਂਦੇ ਆ।
ਹੂੰ ਹੂੰ ਅੱਛਾ ਜੀ।
ਮੁੱਲ ਵੀ ਲੈਂਦੇ ਆ।
ਕੀ ਪੈਰਾਮੀਟਰ ਆ ਫਿਰ ਉਸ ਗੰਨੇ ਨੂੰ ਖਰੀਦਣ ਦੇ ਤੁਹਾਡੇ?
ਮਿਲ ਦੇ ਅਸੀਂ ਜੋ ਮਿਲ ਦਾ ਰੇਟ ਹੈ ਉਸ ਰੇਟ ਨਾਲ ਲੈ ਲਈਦਾ।
ਨਹੀਂ, ਪੈਰਾਮੀਟਰ ਮਤਲਬ ਕਿ ਤੁਸੀਂ ਉਹ ਜਿਹੜਾ ਗੰਨਾ ਆ, ਹੁਣ ਤੁਸੀਂ ਜਿਹੜਾ ਆਪਣਾ ਗੰਨਾ ਆ ਉਹਨੂੰ ਦਵਾਈ ਵਗੈਰਾ ਕਿੰਨੀ ਕੁ ਆ ਜਾਂ ਕਿੱਦਾਂ ਆ ਉਹ?
ਹਾਂ, ਅਸੀਂ ਬੜੀ ਦਵਾਈ ਜਿਹੜੀ ਆ ਬਹੁਤ ਹਿਸਾਬ ਨਾਲ ਪਾਉਂਦੇ ਆ, ਵੱਧ ਨਹੀਂ ਪਾਉਂਦੇ।
ਅੱਛਾ ਜੀ, ਯੂਨੀਵਰਸਿਟੀ ਵੱਲੋਂ ਜਿਵੇਂ ਰეკਮੈਂਡਡ।
ਮਤਲਬ ਜਿਹੜੀ ਹਾਂ ਉਹਨਾਂ ਦੀ ਜੋ ਰਿਕਮੈਂਡ ਹੈਗੀ ਆ ਉਹਦੇ ਨਾਲੋਂ ਵੀ ਅਸੀਂ ਘੱਟ ਪਾਉਂਦੇ ਆ।
ਹੂੰ। ਤੇ ਫਿਰ ਜਦੋਂ ਤੁਸੀਂ ਦੂਜਿਆਂ ਤੋਂ ਲੈਂਦੇ ਗੰਨਾ, ਫਿਰ ਉਹ ਕਿਵੇਂ ਪਤਾ ਲੱਗਦਾ ਆਪਾਂ ਨੂੰ ਵੀ?
ਅਸੀਂ ਹਾਂ ਉਹ ਜਿਹੜੇ ਕਿਸਾਨ ਹੈਗੇ ਆ, ਅਸੀਂ ਉਹਨਾਂ ਕਿਸਾਨਾਂ ਦਾ ਗੰਨਾ ਲੈਂਦੇ ਆ ਜਿਹੜੇ ਵਧੀਆ ਖੇਤੀ ਕਰਨ ਵਾਲੇ ਆ, ਪਾਣੀ ਪੂਣੀ ਟਾਈਮ ਨਾਲ ਲਾਉਂਦੇ ਆ, ਫਸਲ ਵਧੀਆ ਕਰਦੇ ਆ।
ਜੀ, ਵਧੀਆ ਖੇਤੀ ਕਰ। ਅੱਛਾ, ਹਾਂ
ਗੰਨਾ ਖੇਤ 'ਚ ਜਾ ਕੇ ਪਤਾ ਲੱਗ ਜਾਂਦਾ ਵੀ ਗੰਨਾ ਕਿਵੇਂ ਆ।
ਹਾਂ।
ਬਾਕੀ ਸਾਡੇ ਕੋਲ ਬ੍ਰੈਕਸ ਮੀਟਰ ਹੈ, ਉਹਦੇ ਨਾਲ ਵੀ ਚੈੱਕ ਕਰ ਲਈਦਾ ਇਹਦੀ ਕਿੰਨੀ ਰਿਕਵਰੀ ਆ।
ਹੂੰ।
ਉਹ ਚੈੱਕ ਕਰਕੇ ਫਿਰ ਪੱਤ ਆਉਂਦੀ ਆ ਤੇ ਆਪਾਂ ਇਹਨੂੰ ਇੱਕ ਸੌ ਚੌਦਾਂ ਤੋਂ ਇੱਕ ਸੌ ਸੋਲਾਂ ਡਿਗਰੀ ਸੈਂਟੀਗ੍ਰੇਡ ਤੇ ਇਹਨੂੰ ਏਦਾਂ ਮਦਦ ਕਰ ਸਕਦੇ।
ਅੱਛਾ ਜੀ। ਜੀ, ਆ ਦਿਖਾਇਓ ਜੀ,
ਹਜੇ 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 ਘੱਟ ਆ,
ਕਿੰਨੀ ਆ ਜੀ ਹਜੇ?
ਨਹੀਂ ਹਜੇ ਘੱਟ ਹੀ ਆ।
ਅੱਛਾ ਜੀ,
ਤਾਂ ਇਹਨੂੰ ਉਸ ਤੇ ਪਹੁੰਚੇ ਤੇ ਇਹਦਾ ਗੁੜ ਬਣ ਜਾਣਾ।
ਠੀਕ ਹੈ ਜੀ।
ਜਦੋਂ ਇਹ ਸੌ ਤੋਂ ਇੱਕ ਸੌ ਪੰਜ ਤੇ ਜਾਣੀ ਆ ਤਾਂ ਇਹਦੀ ਰਾਬ ਬਣ ਜਾਣੀ ਆ ਦੇਸੀ ਖੰਡ ਵਾਸਤੇ।
ਅੱਛਾ ਜੀ।
ਇਹਦੇ ਨਾਲ ਚੈੱਕ ਕਰ ਲੈਂਦੇ ਆ। ਪਰ ਹੁਣ ਇਹ ਜਿਹੜੇ ਕਾਰੀਗਰ ਆ ਇਹ ਪੁਰਾਣੇ ਆ, ਹੰਡਿਓ ਕਾਰੀਗਰ ਆ, ਪਰ ਇਹ ਇਹਨਾਂ ਨੇ ਆਪਣੇ ਏਦਾਂ ਕੱਢ ਲੈਂਦੇ ਆ।
ਹੂੰ।
ਪਰ ਫੇਰ ਵੀ ਹਾਂ ਫੇਰ ਵੀ ਆਪਣੇ ਕੋਲ ਕਾਰੀਗਰ ਪੱਕੇ ਆ।
ਕਾਰੀਗਰ ਤੁਹਾਡੇ ਪੱਕੇ ਨੇ ਜੀ?
ਫੇਰ ਵੀ ਆਪਾਂ ਕਦੇ ਕਦੇ ਆਪਣਾ ਵੀ ਤਸੱਲੀ ਕਰ ਲਈ, ਚੈੱਕ ਕਰ ਲਈਦੀ ਆ।
ਜੀ।
ਜਿੱਦਾਂ ਹੁਣ ਪੱਤ ਕੱਢਣ ਲੱਗੇ ਆ, ਇੱਥੋਂ ਮਾਰ ਕੇ ਦੇਖ ਲੈਣਾ, ਆ ਲੈ ਜੰਨਾ, ਉਹਦੇ ਵਿੱਚ ਚੈੱਕ ਕਰਨੀ ਆ, ਜੇ ਜੇ ਸਹੀ ਹੈ ਤਾਂ ਫਿਰ ਠੀਕ ਆ, ਜੇ ਕੋਈ
ਹੂੰ। ਜੀ। ਵੇਲਣਿਆਂ ਦੀ ਇੱਕ ਸਮੱਸਿਆ ਰਹਿੰਦੀ ਆ, ਮੈਂ ਇਹ ਗੱਲ ਕੋਈ ਲੁਕੀ ਨਹੀਂ, ਕਈ ਵੇਲਣਿਆਂ ਤੇ ਮਤਲਬ ਜਿਹੜੀ ਕਾਰੀਗਰ ਲੱਗੇ ਹੁੰਦੇ ਨੇ, ਉਹ ਜਦੋਂ ਗੁੜ ਬਣਾਉਂਦੇ ਆ, ਉਹ ਗੁੜ ਬਣਾਉਂਦੇ ਸਮੇਂ ਕਈ ਤਮਾਕੂ ਦੀ ਵਰਤੋਂ ਜਾਂ ਸਿਗਰਟ ਬੀੜੀ ਦੀ ਵੀ ਕਰ ਦਿੰਦੇ ਨੇ।
ਠੀਕ ਹੈ ਠੀਕ ਹੈ ਹਾਂ ਠੀਕ ਠੀਕ ਹੈ, ਹਮ ਬੱਕਾ ਹਾਂ ਠੀਕ ਹੈ।
ਤੇ ਮੇਰਾ ਸਿੱਧਾ ਹੀ ਸਵਾਲ ਆ ਵੀ ਆਪਣਾ ਕੋਈ ਕਾਰੀਗਰ?
ਇਹਨਾਂ ਦੇ ਵਿੱਚੋਂ ਕੋਈ ਬੀੜੀ ਸਿਗਰਟ ਨਹੀਂ ਪੀਂਦਾ, ਇਹਨਾਂ ਦੇ ਵਿੱਚੋਂ ਨਾ ਬੀੜੀ ਪੀਂਦਾ, ਨਾ ਕੋਈ ਸਿਗਰਟ ਪੀਂਦਾ, ਨਾ ਕੋਈ ਜਰਦਾ ਲਾਉਂਦਾ।
ਜੀ।
ਇਹ ਬੰਦੇ ਦਾਰੂ ਵੀ ਨਹੀਂ ਪੀਂਦੇ, ਸ਼ਰਾਬ ਵੀ ਨਹੀਂ ਪੀਂਦੇ ਇਹ ਬੰਦੇ।
ਅੱਛਾ ਜੀ। ਅੱਛਾ ਜੀ। ਓ
ਜਿਹੜੇ ਇੱਕ ਦੋ ਬੰਦੇ ਹੈਗੇ ਆ ਸਾਡੇ ਉੱਧਰ ਬਾਲਣ ਪਾਉਣ ਵਾਲੇ, ਉਹ ਪੀਂਦੇ ਆ। ਉਹਨਾਂ ਨੂੰ ਵੀ ਦੱਸਿਆ ਵੀ ਜੇ ਸਿਗਰਟ ਪੀਣੀ ਆ ਉੱਧਰ ਪੀ ਕੇ ਹੱਥ ਧੋ ਕੇ ਕੌਲੀ ਕਰਕੇ ਤੁਸੀਂ ਬਾਲਣ ਪਾਉਣ ਲੱਗਣਾ।
ਹੂੰ।
ਉਹਨਾਂ ਨੂੰ ਵੀ ਦੱਸਿਆ ਹੈ। ਮਤਲਬ ਇਹ ਨਹੀਂ ਹੈਗਾ ਵੀ ਮੈਂ ਨਹੀਂ ਪੀਂਦੇ, ਪੀਣ ਵਾਲੇ ਹੈਗੇ, ਪਰ ਉਹਨਾਂ ਨੂੰ ਵੀ ਉਹ ਜਾਂ ਉੱਧਰ ਬਾਲਣ ਇਕੱਠਾ ਕਰਨ, ਅੰਦਰ ਨਹੀਂ ਆ ਸਕਦੇ ਉਹ ਬੰਦੇ।
ਜੀ। ਓਕੇ ਜੀ।
ਉਹ ਬੰਦੇ ਆ ਕੇ ਗੁੜ ਵੀ ਨਹੀਂ ਚੁੱਕ ਸਕਦੇ, ਇਹ ਦੇਣਗੇ ਉਹਨਾਂ ਨੂੰ, ਉਹ ਆਊਗੇ ਇਹ ਦੇਣਗੇ ਵੀ ਲੈ ਲਓ।
ਵਾਹ ਜੀ। ਚਾਚਾ ਸਾਹਿਬ, ਲੋਕਾਂ ਦਾ ਰਿਸਪੌਂਸ ਕਿੱਦਾਂ ਕੁ ਦਾ ਆ? ਜਿਵੇਂ ਤੁਸੀਂ ਹੁਣ ਗੁੜ ਬਣਾਉਂਦੇ ਹੋ, ਲੋਕ ਕਿੱਦਾਂ ਦਾ ਰਿਸਪੌਂਸ ਦੇ ਰਿਹਾ?
ਪਹਿਲੇ ਪਹਿਲੇ ਸਾਲ ਅਸੀਂ ਦੋ ਢਾਈ ਕੁਇੰਟਲ ਵੇਚਦੇ ਸੀ, ਹੌਲੀ ਹੌਲੀ ਵੱਧਦਾ ਵੱਧਦਾ ਅੱਜ ਜਿਹੜਾ ਗੁੜ ਆ ਅਸੀਂ ਚੌਵੀ ਘੰਟੇ ਵੇਲਣਾ ਚਲਾਉਂਦੇ ਆ।
ਜੀ।
ਚੌਵੀ ਘੰਟੇ ਦੇ ਅਸੀਂ ਚੌਦਾਂ ਤੋਂ ਪੰਦਰਾਂ ਕੁਇੰਟਲ ਗੁੜ ਕੱਢਦੇ ਆ।
ਪਰ ਸਾਡੇ ਕੋਲ ਗੁੜ ਆਹੀ ਪਿਆ, ਅੰਦਰ ਨਹੀਂ ਗੁੜ ਪਿਆ ਜਾਂ ਉਹ ਲਿਫਾਫਿਆਂ 'ਚ ਪਿਆ, ਇਹ ਨਾਲ ਹੀ ਸੇਲ ਹੋ ਜਾਣਾ।
ਅੱਛਾ ਜੀ,
ਹੁਣ ਬੰਦੇ ਆਏ ਨਹੀਂ ਲੈ ਜਾਣਾ, ਨਾਲ ਹੀ ਸੇਲ ਹੋ ਜਾਣਾ, ਸਾਡੇ ਕੋਲ ਬਚਦਾ ਨਹੀਂ ਹੈਗਾ।
ਅੱਛਾ ਜੀ,
ਤੇ ਬਾਕੀ ਅਸੀਂ ਦੇਸੀ ਖੰਡ ਦਾ ਵੀ ਜੁਗਾੜ ਲਾਇਆ, ਮਸ਼ੀਨਾਂ ਲਾਈਆਂ।
ਉਹ ਵੀ ਦਿਖਾ ਲਿਓ ਮਾੜਾ ਜਿਹਾ ਮੈਨੂੰ, ਉਹ ਉਹ ਮੈਨੂੰ ਬਾਅਦ 'ਚ ਦਿਖਾ ਲਿਓ।
ਤੇ ਮੈਂ ਜਦੋਂ ਕੰਮ ਸ਼ੁਰੂ ਕੀਤਾ, ਮੈਂ ਇੱਕ ਨਖਲਊ ਲਾ ਕੇ ਆਇਆ ਸੀ ਟ੍ਰੇਨਿੰਗ ਕੈਂਪ ਦੋ ਦਿਨ ਦਾ, ਇੱਕ ਜਿਹੜਾ ਟ੍ਰੇਨਿੰਗ ਕੈਂਪ ਲੁਧਿਆਣੇ ਯੂਨੀਵਰਸਿਟੀ ਲਾਇਆ।
ਹਾਂਜੀ। ਹੂੰ। ਅੱਛਾ ਜੀ, ਅੱਛਾ ਜੀ।
ਤੇ ਬਾਕੀ ਸਾਡੇ ਜਿੱਦਾਂ ਜਿਹੜੇ ਬਜ਼ੁਰਗ ਸੀ, ਸਾਡੇ ਫਾਦਰ ਹੋਣੀ, ਉਹ ਕੱਢਦੇ ਹੁੰਦੇ ਸੀ, ਉਦੋਂ ਅਸੀਂ ਵੀ ਨਾਲ ਚਲੋ ਛੋਟਾ ਮੋਟਾ ਕੰਮ ਕਰਾਉਂਦੇ ਰਹਿੰਦੇ ਸੀ। ਉਹ ਤੋਂ ਬਾਅਦ ਫਿਰ ਇਹ ਕੰਮ ਬੰਦ ਹੀ ਹੋ ਗਿਆ, ਅਲੋਪ ਹੋ ਗਿਆ ਕੰਮ ਗੁੜ ਦਾ ਬੰਦ ਹੋ ਗਿਆ। ਖੰਡ ਵੱਲ ਨੂੰ ਲੋਕਾਂ ਦਾ ਧਿਆਨ ਆ ਗਿਆ। ਜਦੋਂ ਖੰਡ ਤੋਂ ਬਾਅਦ ਫਿਰ ਲੋਕਾਂ ਨੂੰ ਪਤਾ ਲੱਗਣ ਲੱਗਾ ਜਿਵੇਂ ਵੀ ਖੰਡ ਦੇ ਵਿੱਚ ਸਾਡਾ ਨੁਕਸਾਨ ਹੈਗਾ, ਤੇ ਮੁੜ ਕੇ ਗੁੜ ਵੱਲ ਨੂੰ ਆਏ ਆ ਤਾਂ ਆਪਾਂ ਗੁੜ ਵੱਲ ਦੇ ਆ ਗਏ ਆ। ਹੁਣ ਆਪਾਂ ਨੂੰ ਤਜਰਬਾ ਇਹਦੇ ਵਿੱਚ ਹੈਗਾ ਪੂਰਾ।
ਹੂੰ ਹੁਣ ਤਜਰਬਾ ਹੈ ਔਰ ਲੋਕਾਂ ਦਾ ਰਿਸਪੌਂਸ ਜਾਣੀ ਹੈ ਨਾ ਬਹੁਤ ਵਧੀਆ ਹੈ।
ਮੈਂ ਕਿਹਾ ਹੁਣ ਸਾਨੂੰ ਜਾਣੀ ਅਗਲੇ ਸਾਲ ਆਪਾਂ ਇੱਕ ਭੱਠੀ ਹੋਰ ਲਾਉਣੀ ਆ, ਕਿਉਂਕਿ ਹਾਂ ਇਹ ਸਾਡਾ ਪੂਰਾ ਨਹੀਂ ਹੁੰਦਾ, ਅਗਲੇ ਸਾਲ ਇੱਕ ਭੱਠੀ ਹੋਰ ਲਾਉਣੀ ਆ, ਵੇਲਣਾ ਵੀ ਵੱਡਾ ਲਾਉਣਾ।
ਅੱਛਾ ਅੱਛਾ, ਦੋ ਸਵਾਲ ਹੋਰ ਆ ਮੇਰੇ।
ਹਾਂ
ਪਹਿਲਾ ਤੁਸੀਂ ਇਹ ਦੱਸ ਦਿਓ ਵੀ ਜੇ ਕਿਸੇ ਨੇ ਗੁੜ ਲੈਣਾ ਉਹ ਬੁਕਿੰਗ ਕਰਾਵੇ ਫਿਰ ਤੁਹਾਡੇ ਤੋਂ?
ਦੇਖੋ, ਜਦੋਂ ਤਾਂ ਚੱਲਦਾ ਸੀਜ਼ਨ ਹੁੰਦਾ ਉਦੋਂ ਤਾਂ ਲੋਕ ਆਉਂਦੇ ਆ, ਨਾਲੋਂ ਨਾਲ ਉਹਨਾਂ ਨੂੰ ਮਿਲ ਜਾਂਦਾ, ਕਈ ਵਾਰੀ ਉਹਨਾਂ ਨੂੰ ਬਹਿ ਕੇ ਲਿਜਾਣਾ ਪੈਂਦਾ।
ਜੀ ਜੀ
ਬੁਕਿੰਗ ਅਸੀਂ ਕਿਸੇ ਦੀ ਕਰਦੇ ਨਹੀਂ, ਕਿਉਂ ਅਗਲਾ ਅੱਜ ਬੁੱਕ ਕਰਾਉਂਦਾ, ਉਹ ਉਹ ਸ਼ਾਇਦ ਦੋ ਦਿਨ ਆਵੇ ਨਾ, ਅਸੀਂ ਉਹ ਬੁੱਕ ਕਰਕੇ ਰੱਖ ਲਈਏ, ਜਾਂ ਅਗਲਾ ਆ ਜਾਵੇ ਖੜੇ ਪੈਰ ਵੀ ਮੈਂ ਮੈਂ ਬੁੱਕ ਕਰਾਇਆ ਸੀ, ਵੀ ਮੈਂ ਤਾਂ ਬੁੱਕ ਕਰਾਇਆ, ਮੈਨੂੰ ਗੁੜ ਦੇਵੋ, ਸਾਡੇ ਕੋਲ ਮੂਹਰੇ ਹੋਵੇ ਨਾ।
ਜੀ ਜੀ
ਪਰ ਅਸੀਂ ਬੁਕਿੰਗ ਨਹੀਂ ਕਰਦੇ, ਨਾ ਅਸੀਂ ਪਹਿਲਾਂ ਕਿਸੇ ਤੋਂ ਪੈਸਾ ਫੜਦੇ ਹਾਂ, ਮੌਕੇ ਤੇ ਆ ਜਾਓ, ਗੁੜ ਲੈ ਜਾਓ।
ਜੀ। ਇੱਕ ਸਵਾਲ ਹੋਰ ਜਿਹੜਾ ਮੇਰਾ ਦੂਸਰਾ ਬਹੁਤ ਇੰਪੋਰਟੈਂਟ ਹੈ, ਮੰਨ ਲਓ ਕਿਸੇ ਵੀਰ ਭਰਾ ਨੇ ਕੰਮ ਸ਼ੁਰੂ ਕਰਨਾ, ਉਹ ਕਹਿੰਦਾ ਯਾਰ ਝੱਜ ਸਾਹਿਬ ਦਾ ਵੇਲਣਾ ਮੈਨੂੰ ਵਧੀਆ ਲੱਗਾ, ਚਲੋ ਏਡਾ ਵੱਡਾ ਨਹੀਂ, ਮੈਂ ਛੋਟੇ ਪੱਧਰ ਤੇ ਕਰਨਾ ਚਾਹੁੰਦਾ, ਤੁਸੀਂ ਹੈਲਪ ਕਰ ਦਿਓਗੇ?
ਹਾਂ ਜੀ ਜੀ, ਮੈਂ ਮੈਂ ਇਹ ਮੈਂ ਉਹੀ ਦੱਸਣ ਲੱਗਾ, ਮੈਂ ਮੇਰੇ ਕੋਲ ਬਹੁਤ ਆਉਂਦੇ ਆ ਸਲਾਹ ਪੁੱਛਣ, ਪਰ ਮੈਂ ਤਿੰਨ ਵੇਲਣੇ ਲਵਾ ਚੁੱਕਾ।
ਜੀ। ਅੱਛਾ।
ਅਗਲੇ ਨੂੰ ਮੈਂ ਪੂਰਾ ਦੱਸਦਾ, ਅਗਲੇ ਨੂੰ ਇਹ ਕਹਿੰਦਾ ਉਹਨਾਂ ਵੀ ਜੇ ਤਾਂ ਤੂੰ ਲਾਉਣਾ ਫਿਰ ਤਾਂ ਤੈਨੂੰ ਸਲਾਹ ਮੈਂ ਦੇਵਾਂ ਉਦਾਂ ਦੀ, ਜੇ ਤੂੰ ਐਵੇਂ ਚੱਲਵਾਂ ਜੇ ਪੁੱਛ ਕੇ ਚੱਲਿਆ ਉਦਾਂ ਦਾ ਮੈਂ ਤੈਨੂੰ ਦੱਸ ਦਿੰਦਾ, ਮੈਂ ਟਾਈਮ ਥੋੜੀ ਖਰਾਬ ਕਰੂੰਗਾ ਜੇ ਤੈਨੂੰ ਮੈਂ ਦੱਸੀ ਜਾਵਾਂ ਦੱਸੀ ਜਾਵਾਂ ਮੋਹਰੋਂ ਤੂੰ ਲਾਉਣਾ ਨਾ ਹੋਵੇ।
ਹੂੰ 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 ਤੇ ਤੁਸੀਂ ਪੱਤ ਦੇ ਵਿੱਚ ਜਿਹੜਾ ਵਰਤਦੇ ਆ ਉਹ ਸਕਲਾਂਜੀ ਵਰਤਦੇ ਆ ਜਾਂ ਜਿਹੜਾ ਮਿੱਠਾ ਸੋਡਾ ਵਰਤਦੇ ਆ?
ਅਸੀਂ ਪਹਿਲੀ ਗੱਲ ਤਾਂ ਉੱਥੇ ਫਲੈਕਸ ਸਾਡੇ ਹਵਾ ਨੇ ਡਿੱਪ ਆ, ਅਸੀਂ ਪੂਰੇ ਫਲੈਕਸ ਬੋਰਡ ਲਾਏ ਸੀ, ਉਹਨਾਂ ਦੇ ਵਿੱਚ ਅਸੀਂ ਜੋ ਵਰਤਦੇ ਆ,
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਆਹ ਦਿਖਾਓ। ਅੱਛਾ ਜੀ,
ਜਿਹੜੀ ਜਿਹੜੀ ਚੀਜ਼ ਵਰਤਦੇ ਆ ਅਸੀਂ ਉਹਦੇ ਤੇ ਪਹਿਲਾਂ ਤਾਂ ਲਿਖੀ ਹੋਆ, ਕੱਲ ਨੂੰ ਇਹ ਨਾ ਹੋਵੇ ਵੀ ਅਸੀਂ ਲਿਖੀ ਮਤਲਬ ਉੱਥੇ ਲਿਖਿਆ ਕੁਛ ਤਾਂ ਵਰਤਦੇ ਕੁਛ।
ਅੱਛਾ ਜੀ, ਠੀਕ ਹੈ ਜੀ,
ਅਸੀਂ ਸਕਲਾਈ ਵਰਤਦੇ ਆ, ਉਹ ਅਸੀਂ ਆਪਣੀ ਜੰਗਲੀ ਭਿੰਡੀ ਬੀਜੀ ਹੋਆ, ਤੇ ਮਿੱਠਾ ਸੋਡਾ ਵਰਤਣਾ ਪੈਂਦਾ।
ਹਾਂਜੀ, ਅੱਛਾ ਜੀ
ਆਹ ਹੁਣ ਬਣਦੀ ਆ ਸ਼ੱਕਰ, ਇਹਦੇ ਸ਼ੱਕਰ 'ਚ ਇੱਕ ਵਾਰੀ ਐਕਸਟਰਾ ਪਾਉਣਾ ਪੈਂਦਾ, ਕਿਉਂਕਿ ਇਹਨੂੰ ਫੋਲਣ ਵਾਸਤੇ ਗੁੜ ਦੇ ਵਿੱਚ ਨਹੀਂ ਪਾਉਣਾ ਪੈਂਦਾ, ਗੁੜ ਦੇ ਵਿੱਚ ਚਿੱਟੀ ਮੈਲ ਚੱਕਣ ਲਈ ਨਿਖਾਰਨੇ ਲਈ ਤਾਂ ਜ਼ਰੂਰ ਪਾਉਣਾ ਪੈਂਦਾ।
ਜੀ, ਇਹ ਸ਼ੱਕਰ ਲੱਗੀ ਬਾਣ। ਹਾਂਜੀ ਜੀ, ਹਾਂਜੀ ਜੀ,
ਤੇ ਕੁਆਲਿਟੀ ਗੁੜ ਦੀ ਦੇਖ ਲਓ ਕਿੰਨੀ ਵਧੀਆ ਆ।
ਹਾਂਜੀ ਹਾਂਜੀ। ਗੁੜ ਦਿਖਾ ਦਿਓ ਯਾਰ, ਅਜੇ ਗੁੜ ਦਿਖਾ ਦਿਓ ਬਾਈ।
ਇਹ ਕਿਹੜੇ ਗੰਨੇ ਦਾ?
ਇਹ ਪਚਾਸੀ ਦਾ।
ਇਹ ਪਚਾਸੀ ਦਾ।
ਹਾਂ, ਇੱਕ ਹੋਰ ਦੱਸਦਾ ਮੈਂ,
ਜੀ
ਇੱਥੇ ਸਾਡੇ ਬੰਦੇ ਕੁਰਸੀਆਂ ਲੈ ਕੇ ਬਹਿ ਜਾਣ, ਜਿਹੜਾ ਬੰਦਾ ਕੋਈ ਬਾਹਰੋਂ ਆਉਂਦਾ, ਸਾਡੇ ਇਹਦੇ ਵਿੱਚ ਕੋਈ ਕੈਮੀਕਲ ਜਾਂ ਖੰਡ ਪਾਉਂਦੇ ਕੋਈ ਫੜ ਲਵੇ, ਉਸੇ ਵੇਲੇ ਅਸੀਂ ਇਕਵੰਜਾ ਹਜ਼ਾਰ ਦੇ ਕੇ ਤੋਰਾਂਗੇ ਵੀ ਤੁਸੀਂ ਆ ਪਾਤਾ।
ਜੀ। ਹੂੰ ਹੂੰ
ਸਾਡਾ ਚੈਲੰਜ ਹੈ।
ਲੈ ਬਾਈ, ਚੈਲੰਜ ਆ, ਕੋਈ ਕੈਮੀਕਲ ਜਾਂ ਕੋਈ ਮਾੜੀ ਚੀਜ਼ ਵਰਤਦੇ, ਜਿਵੇਂ ਖੰਡ ਵੀ ਮਾੜੀ ਖੰਡ ਵਰਤਦੇ ਬੰਦੇ, ਕਹਿੰਦੇ ਸਾਨੂੰ ਕੋਈ ਬੰਦਾ ਸਾਬਤ ਕਰ ਦੇਵੇ ਇੱਥੇ ਬਹਿ ਕੇ। ਆ ਹੁਣ ਵੀ ਬਾਹਰ ਬਹੁਤ ਸਾਰੇ ਸੱਜਣ ਬੈਠੇ ਨੇ ਜਿਹੜੇ ਆਪਣੇ ਗੁੜ ਲੈਣ ਆਏ ਹੋਏ ਆ, ਤੇ ਕੋਈ ਵੀ ਸੱਜਣ ਕਹਿੰਦਾ ਸਾਬਤ ਕਰ ਦੇਵੇ। ਝੱਜ ਸਾਹਿਬ ਕਹਿੰਦੇ ਆਪਾਂ ਇਕਵੰਜਾ ਹਜ਼ਾਰ ਨਾਮ ਰੱਖਿਆ ਹੋਇਆ, ਚੈਲੰਜ ਆ ਬਾਈ ਉਹਨਾਂ ਦਾ, ਝੱਜ ਸਾਹਿਬ ਦਾ ਹੈ, ਕਮਾਲ ਆ ਬਾਈ। ਓਕੇ, ਇੱਥੇ ਤੁਸੀਂ ਪੈਕ ਕਰਦੇ ਆ ਗੁੜ ਨੂੰ, ਹਨਾ?
ਤੇ ਇੱਥੋਂ ਵੇਚ ਸੇਲ ਹੁੰਦਾ ਆ।
ਅੱਛਾ ਜੀ, ਅੱਛਾ ਜੀ। ਆਹ ਕੀ ਸਿਸਟਮ ਆ ਆਪਣੇ ਝੱਜ ਸਾਹਿਬ, ਇਹ ਦੱਸੋਗੇ ਮੈਨੂੰ?
ਇਹ ਇਹ ਜਿਹੜੀ ਆ ਦੇਸੀ ਖੰਡ ਬਣਾ ਰਹੇ ਆ, ਜਿਹੜੀ ਬਰਾਊਨ ਸ਼ੂਗਰ ਬਣਦੀ ਆ, ਉਹ ਉਹ ਬਣਾ ਰਹੇ ਆ।
ਅੱਛਾ ਜੀ, ਬਰਾਊਨ ਸ਼ੂਗਰ। ਅੱਛਾ ਜੀ,
ਹੁਣ ਇਹਦੇ ਵਿੱਚ ਸਲਾਈਜ਼ਾਂ 'ਚ ਭਰਿਆ ਆ। ਆ ਦੇਖੋ ਤੁਸੀਂ, ਆ ਦੇਖ ਲਓ ਕੈਮਰੇ ਨਾਲ, ਆ ਦੇਖੋ ਦਾਣਾ ਬਣਨ ਲੱਗ ਪਿਆ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ, ਦਾਣਾ ਬਣ ਰਿਹਾ।
ਇਹਨੂੰ ਅਸੀਂ ਦੋ ਦਿਨ ਹੋਰ ਚਲਾਉਣਾ ਹਜੇ ਤੇ ਇਹਨੂੰ ਜੰਮਣ ਨਹੀਂ ਦੇਣਾ।
ਅੱਛਾ ਜੀ, ਇਹ ਨਿਰੰਤਰ ਚੱਲੀ ਜਾਣਾ ਇਦਾਂ ਹੀ?
ਅੱਗੇ ਹੁੰਦਾ ਸੀ ਇਹਨੂੰ ਰੋਕ ਲਈਦਾ ਵਿੱਚ ਵਿੱਚ, ਮਤਲਬ ਆਹ ਜਿਹੜਾ ਆਹ ਮਤਲਬ ਤਰਲ ਪਦਾਰਥ ਬਣ ਗਿਆ, ਇਹਨੂੰ ਮਤਲਬ ਲਿਕੁਇਡ, ਇਹਨੂੰ ਜੰਮਣ ਨਹੀਂ ਦੇਣਾ।
ਅੱਛਾ ਜੀ, ਜੀ ਮੈਂ ਸਮਝ ਗਿਆ, ਠੀਕ ਹੈ ਜੀ, ਇਹਨੂੰ ਜੰਮਣ ਨਹੀਂ ਦੇਣਾ ਹੁੰਦਾ।
ਹਾਂ, ਏਦਾਂ ਰੱਖਣਾ। ਹਾਂ, ਇਹਦਾ ਦਾਣਾ ਬਣੀ ਜਾਣਾ।
ਠੀਕ ਆ ਜੀ,
ਫੇਰ ਜਦੋਂ ਦੋ ਦਿਨ ਤੋਂ ਬਾਅਦ ਆਹ ਮਸ਼ੀਨ ਲੱਗੀ ਹੋਆ, ਇਹਦੇ ਨਾਲ ਸਾਫ਼ ਕਰਕੇ ਸੀਰਾ ਵੱਖਰਾ ਤੇ ਖੰਡ ਵੱਖਰੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਇਸ ਮਸ਼ੀਨ ਨਾਲ। ਅੱਛਾ ਜੀ,
ਅੱਛਾ, ਇੱਕ ਹੋਰ ਨਾਲ ਹੀ ਦੱਸ ਦਿੰਨਾ, ਜਿਹੜਾ ਸੀਰਾ ਆ ਉਹ ਡਾਕਟਰ ਸਾਹਿਬ ਬੈਠੇ ਆ, ਤੁਹਾਨੂੰ ਉਹਦੇ ਬਾਰੇ ਦੱਸੂਗੇ।
ਜੀ
ਇਹ ਡਾਕਟਰ ਸਾਹਿਬ ਹੁਣੀ ਆਪਣੇ ਬਰਾਮ ਬਰਾਮ ਤੋਂ ਇਕਬਾਲ ਸਿੰਘ ਜੀ ਬੀਸਲਾ, ਤੇ ਇਹਨਾਂ ਨਾਲ ਮੈਨੂੰ ਪਿਛਲੇ ਸਾਲ ਫੋਨ ਆਇਆ ਵੀ ਸਾਨੂੰ ਸੀਰਾ ਚਾਹੀਦਾ।
ਜੀ ਜੀ ਜੀ
ਮੈਂ ਕਿਹਾ ਡਾਕਟਰ ਸਾਹਿਬ ਕੀ ਕਰਨਾ? ਮੈਂ ਕਿਹਾ ਵੀ ਸ਼ਾਇਦ ਪਸ਼ੂ ਪਸ਼ੂ ਨੂੰ ਪਾਉਣ ਲਈ ਜਾਂ ਕਿਸੇ ਹੋਰ ਕੰਮ ਲਈ ਵਰਤਣਾ ਹੋਊ।
ਜੀ।
ਇਹ ਕਹਿੰਦੇ ਵੀ ਇੱਦਾਂ ਦਾ ਜਿਹੜਾ ਸੀਰਾ ਆ ਉਹ ਤੋਂ ਕਈ ਬਿਮਾਰੀਆਂ ਨੂੰ ਮਤਲਬ ਲਾਭ ਹੁੰਦਾ।
ਸਭ ਤੋਂ ਪਹਿਲਾਂ P R Punjab ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆ ਜਾਓ, ਆ ਜਾਓ ਤੁਸੀਂ ਇੱਧਰ ਆਓ।
ਬਹੁਤ ਜੀ ਬਹੁਤ, ਤੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਝੱਜ ਸਾਹਿਬ ਦੇ ਆਏ ਆ।
ਜੀ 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 ਜੀ।
ਸੀਰੇ ਦੇ ਲਈ ਸਾਡੀ ਗੱਲ ਹੋਈ ਸੀ ਪਿਛਲੇ ਸਾਲ।
ਅੱਛਾ ਅੱਛਾ
ਐਕਚੁਅਲੀ ਮੈਂ ਉਦੋਂ ਅੱਠਵੀਂ ਚ ਪੜ੍ਹਦਾ ਸੀ, ਸਤੱਤਰ ਦੀ ਗੱਲ ਹੋਣੀ ਆ।
ਹੂੰ ਹੂੰ
ਤੇ ਸਾਡੇ ਫਾਦਰ ਸਾਹਿਬ ਕਿਤੇ ਕਰਿਆਨੇ ਦੀ ਦੁਕਾਨ ਤੇ ਗਏ ਸੀ, ਉਦੋਂ ਕਾਪੀਆਂ 'ਚ ਜਾਂ ਕਿਤਾਬਾਂ ਦੇ ਵਰਕਿਆਂ ਦੇ ਵਿੱਚ ਰੱਖ ਕੇ ਥੋੜ੍ਹੀ ਬਹੁਤੀ ਚੀਜ਼ ਦਿੰਦੇ ਹੁੰਦੇ ਸੀ।
ਹੂੰ ਜੀ।
ਉਹਦੇ ਕੋਈ ਰੱਦੀ 'ਚ ਉਰਦੂ ਦੀ ਬੁੱਕ ਕੋਈ ਪਈ ਸੀ ਆਜ਼ਾਦੀ ਤੋਂ ਪਹਿਲਾਂ ਦੀ, ਤੇ ਉਰਦੂ ਦੀ ਸੀ, ਉਹ 'ਚ ਸਾਰੀਆਂ ਇੱਦਾਂ ਮੈਡੀਸਨ ਪਲਾਂਟਸ ਬਾਰੇ ਲਿਖਿਆ ਹੁੰਦਾ ਸੀ।
ਜੀ।
ਸਾਡਾ ਤਾਂ ਉਦੋਂ ਬਚਪਨਾ ਸੀ, ਸਾਨੂੰ ਨਹੀਂ ਸੀ ਪਤਾ।
ਜੀ।
ਉਸ ਵੇਲੇ ਸਾਡੇ ਫਾਦਰ ਸਾਹਿਬ ਕਹਿੰਦੇ ਸੀ ਵੀ ਜਿਹੜਾ ਸੀਰਾ ਉਹਦੇ ਵਿੱਚ ਲਿਖਿਆ ਸੀ ਕਿ ਸੀਰਾ ਜਿਹੜਾ ਦੋ ਚਮਚ ਚਾਰ ਤੋਂ ਲੈ ਕੇ ਪੰਜ ਵਜੇ ਦੇ ਦਰਮਿਆਨ ਤੜਕੇ, ਜੇ ਕਿਸੇ ਨੂੰ ਕੈਂਸਰ ਤੱਕ ਵੀ ਹੋਵੇ, ਇੱਕ ਕੱਪ ਗਰਮ ਪਾਣੀ ਲੈ ਲਓ, ਦੋ ਚਮਚ ਸੀਰੇ ਦੇ ਪਾ ਲਓ ਤੇ ਵਿੱਚ ਇੱਕ ਨਿੰਬੂ ਨਿਚੋੜ ਕੇ ਦਿਓ, ਇਹਦੇ ਨਾਲ ਜਿਹੜੇ ਕੈਂਸਰ ਸੈੱਲ ਆ ਫੈਲਣੋਂ ਰੁਕ ਜਾਂਦੇ।
ਉਸ ਵੇਲੇ ਮੈਨੂੰ ਸੀਰੇ ਬਾਰੇ ਦਾ ਪਤਾ ਲੱਗਾ। ਹੁਣ ਜਿੱਦਾਂ ਹੁਣ ਅਸੀਂ ਇਸ ਲਾਈਨ 'ਚ ਆ ਗਏ ਆ ਤੇ ਫਿਰ ਮੈਂ ਸੀਰੇ ਉੱਤੇ ਕਾਫੀ ਪੜ੍ਹਿਆ ਕਿ ਸੀਰਾ ਤਾਂ ਬਹੁਤ ਜ਼ਿਆਦਾ ਹੈਲਥ ਲਈ ਵਧੀਆ ਚੀਜ਼ ਆ। ਜਿੱਦਾਂ ਗੁੜ ਖਾਣਾ, ਗੁੜ ਵੀ ਉਹੀ ਹੋਵੇ ਜਿਹੜਾ ਆਰਗੈਨਿਕ ਹੋਵੇ, ਸੀਰਾ ਵੀ ਆਰਗੈਨਿਕ ਜੋ ਇਹਨਾਂ ਦਾ ਇਸ ਵੇਲੇ ਕੁਦਰਤੀ, ਕਿਉਂਕਿ ਜਿਹੜਾ ਆਪਾਂ ਫੈਕਟਰੀਆਂ ਚੋਂ ਲੈਂਦੇ ਆ ਉਹ ਤਾਂ ਜਿੱਦਾਂ ਆਪਾਂ ਖੰਡ ਖਾਣਾ ਕਹਿੰਦੇ ਵੀ ਜ਼ਹਿਰ ਆ ਜੀ, ਇਹ 'ਚ ਕੈਮੀਕਲ ਬਹੁਤ ਜ਼ਿਆਦਾ ਆ, ਤੇ ਉਹ ਤਾਂ ਸਾਰੇ ਜਿਹੜੇ ਆ ਜ਼ਹਿਰ ਫਿਰ ਸੀਰੇ 'ਚ ਵੀ ਹੈਗੀ ਆ।
ਕੁਦਰਤੀ ਜੀ। ਅੱਛਾ ਜੀ,
ਹੁਣ ਜਿਸ ਤਰ੍ਹਾਂ ਗੁੜ ਦੇ ਵਿੱਚ ਨਹੀਂ ਪਾਉਂਦੇ ਕੁਝ ਵੀ, ਤੇ ਸੀਰਾ ਜਿਹੜਾ ਪਿਓਰ ਆਰਗੈਨਿਕ ਹੈਗਾ, ਆਪਾਂ ਨੂੰ ਉਹ ਖਾਣਾ ਚਾਹੀਦਾ।
ਅੱਛਾ ਜੀ, ਉਹ
ਔਰ ਇਹਦੇ 'ਚ ਹਾਂਜੀ ਇਹਦੇ ਵਿੱਚ ਮਿਨਰਲਸ ਬਹੁਤ ਜ਼ਿਆਦਾ ਹੁੰਦੇ ਆ, ਜਿੱਦਾਂ ਕਾਪਰ ਤੱਕ, ਆਇਰਨ, ਮੈਗਨੀਸ਼ੀਅਮ, ਪੋਟਾਸ਼ੀਅਮ ਤੇ ਵਿਟਾਮਿਨਸ। ਕੋਈ ਜਿਸ ਤਰ੍ਹਾਂ ਆਪਾਂ ਰੂਟੀਨ ਵਾਈਜ਼ ਤੰਦਰੁਸਤ ਬੰਦੇ ਵੀ ਜਿਹੜੇ ਆ ਡੇਲੀ ਦੋ ਚਮਚ ਸੀਰੇ ਦੇ ਪੀ ਲੈਣ, ਲੈ ਸਕਦੇ ਆ, ਉਹਦੇ ਨਾਲ ਉਹਦੇ ਮਿਨਰਲਸ ਪੂਰੇ ਰਹਿਣਗੇ।
ਲੈ ਸਕਦੇ,
ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਿਆ ਬੱਚਿਆਂ ਦੇ ਬਚਪਨ 'ਚ ਹੀ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ, ਉਹ 'ਚ ਸਾਡੇ ਜਿਹੜੇ ਜ਼ਰੂਰੀ ਪੌਸ਼ਟਿਕ ਤੱਤ ਆ ਉਹਨਾਂ ਦੀ ਘਾਟ ਹੀ ਆਉਂਦੀ ਤਾਂ ਹੀ ਹੁੰਦੇ ਆ ਉਹ।
ਠੀਕ ਹੈ।
ਜੇ ਉਹਨੂੰ ਵੀ ਸੀਰਾ ਦਿੱਤਾ ਜਾਵੇ, ਉਹਦੇ ਵਾਲ ਜਿਹੜੇ ਗ੍ਰੇ ਹੋ ਰਹੇ ਆ ਉਹ ਬਲੈਕ ਹੋ ਜਾਣਗੇ
ਹੂੰ, ਅੱਛਾ ਜੀ,
ਇੱਥੋਂ ਤੱਕ। ਹਾਂਜੀ, ਬਾਕੀ ਇਹਦੇ 'ਚ ਇਹ ਹੈ ਕਿ ਜਿਹੜਾ ਸੀਰਾ ਆ ਲੀਵਰ ਦੀ ਸਫਾਈ ਕਰਦਾ। ਹਾਂ, ਜਿਸ ਤਰ੍ਹਾਂ ਕਹਿੰਦੇ ਨਹੀਂ ਹੁੰਦੇ ਸੀ ਅੱਗੇ ਕਿ ਪੀਲੀਆ ਹੋਇਆ ਤਾਂ ਰਸ ਪੀਓ ਜੀ, ਠੀਕ ਹੈ ਜੀ।
ਡਿਟੌਕਸ ਕਰਦਾ ਉਹ।
ਜੇ ਸੀਰਾ ਹੀ ਦਿੱਤਾ ਜਾਵੇ ਡਾਇਰੈਕਟ, ਉਹ ਜੌਂਡਿਸ ਹੋਣੇ ਨਹੀਂ ਦਿੰਦਾ।
ਅੱਛਾ
ਹਾਂਜੀ, ਬਾਕੀ ਜਿਸ ਤਰ੍ਹਾਂ ਅੱਜ ਕੱਲ੍ਹ ਦੇਖਣ ਚ ਆ ਬਾਂਝਪਨ ਬਹੁਤ ਜ਼ਿਆਦਾ, ਮਤਲਬ ਲੇਡੀਜ਼ ਚ ਪ੍ਰੈਗਨੈਂਸੀ ਨਹੀਂ ਹੁੰਦੀ। ਉਹਦੇ ਚ ਕੀ ਹੁੰਦਾ, ਜਿਹੜੇ ਸਾਡੇ ਮਤਲਬ ਉਹਦੇ ਹਾਰਮੋਨਸ ਆ, ਲੇਡੀਜ਼ ਦੇ ਹਾਰਮੋਨ ਆ, ਉਹ ਮਤਲਬ ਸਹੀ ਨਹੀਂ ਬਣਦੇ। ਜੇ ਆਪਾਂ ਉਹਨੂੰ ਸੀਰਾ ਦਿੱਤਾ ਜਾਵੇ, ਮੇਲਸ ਦੇ ਹਾਰਮੋਨ ਵੀ ਪੂਰੇ ਹੋ ਜਾਂਦੇ ਆ ਤੇ ਫੀਮੇਲ ਦੇ ਹਾਰਮੋਨ ਵੀ ਪੂਰੇ। ਮੈਂ ਆਪ ਕਾਫੀ ਸਾਲਾਂ ਤੋਂ ਇੱਦਾਂ ਸੁਜੈਸਟ ਕਰਦਾ ਪੇਸ਼ੈਂਟ ਨੂੰ ਤੇ ਇਹ ਤੁਸੀਂ ਯੂਜ਼ ਕਰਿਆ ਕਰੋ,
ਇਸ ਸਾਲ ਅਸੀਂ ਸੀਰਾ ਰੱਖਾਂਗੇ।
ਜੀ,
ਇਹ ਸੀਰਾ ਸਾਰੀ ਡਾਕਟਰ ਸਾਹਿਬ ਦੀ ਮਿਹਰਬਾਨੀ ਹੈ, ਇਹਨਾਂ ਨੇ ਦੱਸਣ ਦੀ ਇਹਨਾਂ ਦੀ ਦੇਣ ਆ।
ਇਹ ਇਹਨਾਂ ਦੀ
ਮੈਨੂੰ ਸੀਰੇ ਬਾਰੇ ਕੋਈ ਪਤਾ ਹੀ ਨਹੀਂ ਸੀ।
ਜੀ।
ਮੈਂ ਤਾਂ ਇੱਧਰ ਡਰਮ ਖਾਲੀ ਨੰਗੇ ਰੱਖਤੇ, ਕੋਈ ਮੱਖੀ ਨਹੀਂ ਪੈ ਗਈ।
ਅੱਛਾ ਜੀ,
ਮੈਂ ਕਿਹਾ ਚੱਲ ਵੀ ਡੰਗਰਾਂ ਨੂੰ ਪੈਣਾ ਪੂਣਾ ਕੁਛ ਨਹੀਂ।
ਇਹ ਫਿਰ ਖਰਾਬ ਤਾਂ ਨਹੀਂ ਹੁੰਦਾ ਇਦਾਂ ਡਰਮਾ?
ਤੇ ਨਹੀਂ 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 ਅਸੀਂ ਇਹਨੂੰ ਹੁਣ ਅਸੀਂ ਇਸ ਵਾਰੀ ਸਾਂਭਾਂਗੇ ਪੂਰਾ
ਓਕੇ
ਜਿਹਨੂੰ ਸੇਫ ਰੱਖਿਆ ਜਾ ਸਕਦਾ, ਨਹੀਂ ਖਰਾਬ
ਪੂਰਾ,
ਜੀ,
ਹੁੰਦਾ।
ਮਤਲਬ ਸਾਂਭ ਕੇ ਪੈਕਿੰਗ ਕਰਕੇ ਰੱਖਾਂਗੇ।
ਅੱਛਾ ਜੀ,
ਅਗਲੇ ਸਾਲ ਲਈ ਦੇਖਾਂਗੇ, ਜੇ ਲੋਕਾਂ ਦੀ ਡਿਮਾਂਡ ਵੱਧਦੀ ਹੋਈ ਹੋਰ ਪੈਕਿੰਗ ਕਰ ਦਿਆਂਗੇ, ਨਹੀਂ ਐਤਕੀ ਅਸੀਂ ਥੋੜਾ ਬਹੁਤ।
ਡਿਮਾਂਡ ਵਾਹਵਾ ਆਊਗੀ, ਡਿਮਾਂਡ ਦਾ ਤਾਂ ਰੌਲਾ ਹੀ ਕੋਈ ਨਹੀਂਗਾ।
ਦੇਖੋ ਦੇਖੋ ਮੈਂ ਜੋ ਡਾਕਟਰ ਸਾਹਿਬ ਕਹਿੰਦੇ ਆ ਉਹਦੇ ਹਿਸਾਬ ਨਾਲ ਤਾਂ ਲੋਕ ਆਉਣਗੇ, ਪਰ ਮੈਨੂੰ ਨਹੀਂ ਪਤਾ ਸੀ।
ਜੀ ਜੀ ਜੀ
ਇਹਦੇ ਵਿੱਚ ਸੀਰੇ 'ਚ ਇੱਕ ਹੋਰ ਚੀਜ਼ ਆ, ਜਿਸ ਤਰ੍ਹਾਂ ਜਿਹੜੀ ਉਹ ਤਾਂ ਆਪਾਂ ਗੱਲਾਂ ਦੱਸੀਆਂ ਤੁਹਾਨੂੰ, ਜਿਹੜਾ ਇੱਕ ਨਾਰਮਲ ਬੰਦਾ ਜਿੱਦਾਂ ਆਪਾਂ ਲੈਂਦੇ ਆ, ਇਹ ਨਾ ਏਜ ਦੇ ਇਫੈਕਟ ਨੂੰ ਵੀ ਚੱਕਦਾ, ਜਿਹੜੇ ਮਿਨਰਲਸ ਬਾਡੀ ਦੇ ਪੂਰੇ ਰਹਿਣੇ ਆ, ਠੀਕ ਹੈ।
ਜੀ, ਅੱਛਾ ਸੀਰਾ, ਅੱਛਾ
ਤੇ ਉਹ ਵੀ ਇੱਕ ਡਿਫਰੈਂਟ ਚੀਜ਼ ਆ, ਉਹਦਾ ਫਾਇਦਾ ਪਬਲਿਕ ਨੂੰ ਇਹ ਯੂਜ਼ ਕਰਨਾ ਚਾਹੀਦਾ। ਜਿਸ ਤਰ੍ਹਾਂ ਹਾਂਜੀ ਜਿੱਦਾਂ ਆਪਾਂ ਹੁਣ ਚਾਹ ਪੀਂਦੇ ਜਾਂ ਹੁਣ ਗਰਮੀ ਆ ਗਈਆਂ, ਆਪਾਂ ਨਿੰਬੂ ਪਾਣੀ ਤਾਂ ਪੀਂਦੇ ਹੀ ਆ, ਸ਼ਿਕੰਜਵੀ ਬਣਾ ਕੇ ਖੰਡ ਪਾਉਂਦੇ, ਖੰਡ ਦੀ ਜਗ੍ਹਾ ਇਹਨੂੰ ਪਾ ਲਓ ਦੋ ਚਮਚ,
ਕਰਨਾ ਜੀ,
ਫਾਇਦੇ ਦਾ ਫਾਇਦਾ, ਨਾਲੇ ਸ਼ਿਕੰਜਵੀ ਪੀਓ। ਨਾਨ ਡਾਇਬੈਟਿਕ ਆ ਉਹ ਲੈ ਸਕਦਾ, ਜਿਹੜੇ ਡਾਇਬੀਟੀਜ਼ ਵਾਲਾ ਉਹਨੂੰ ਨਹੀਂ।
ਠੀਕ ਹੈ।
ਹੂੰ।
ਠੀਕ ਹੈ। ਦੂਸਰਾ ਇੱਕ ਅੱਜ ਅੱਜ ਕੱਲ ਮੇਨ ਸਮੱਸਿਆ ਆਉਂਦੀ, ਲੋਕਾਂ ਦੇ ਗੋਡੇ ਬਹੁਤ ਦੁਖਦੇ ਆ, ਗਠੀਆ ਬਹੁਤ ਹੋ ਰਿਹਾ, ਯੰਗ ਏਜ ਕੁੜੀਆਂ ਨੂੰ ਮੁੰਡਿਆਂ ਨੂੰ ਹੋ ਰਿਹਾ ਗਠੀਆ।
ਅੱਛਾ ਜੀ। ਹੂੰ। ਹੋ ਰਿਹਾ।
ਠੀਕ ਆ। ਮੇਰੇ ਕੋਲ ਪਰਸੋਂ ਪੇਸ਼ੈਂਟ ਇੱਕ ਆਇਆ, ਉਹਦੀ ਏਜ ਸੀਗੀ ਤੇਈ ਸਾਲ ਕੁੜੀ ਦੀ ਔਰ ਆਰ ਏ ਪੋਜ਼ਿਟਿਵ ਆ, ਉਹਦੇ ਜੋੜ ਜਿਹੜੇ ਸੁੱਜੇ ਆ। ਮੈਂ ਉਹਨਾਂ ਨੂੰ ਵੀ ਸੁਜੈਸਟ ਕੀਤਾ ਸੀ ਕਿ ਤੁਸੀਂ ਸੀਰਾ ਸੀਰਾ ਲਓ ਦੋ ਚਮਚ ਡੇਲੀ, ਦੋ ਸ਼ਾਮੀ ਲਓ, ਦੋ ਸਵੇਰੇ ਲਓ। ਠੀਕ ਹੈ ਜੀ। ਇਹ ਜਿਹੜੇ ਜੁਆਇੰਟ ਦੇ ਲਿਗਾਮੈਂਟ ਆ ਨਾ, ਲਿਗਾਮੈਂਟ ਨੂੰ ਵੀ ਸਟਰੋਂਗ ਕਰਦਾ।
Jhajj ਸਾਹਿਬ ਨੇ ਕਿਹਾ ਕਿ ਜੇ ਕੋਈ ਭਾਈ ਭਰਾ ਲਾਉਣਾ ਚਾਹੁੰਦਾ ਵੇਲਣਾ, ਉਹ ਫੇਰ ਇਹਨਾਂ ਨੇ ਲਵਾਏ ਵੀ ਆ ਵੈਸੇ ਤਿੰਨ ਚਾਰ ਵੇਲਣੇ, ਪਰ ਜੇ ਕੋਈ ਲਾਉਣਾ ਚਾਹੁੰਦਾ ਤੇ ਉਹ ਵੀ ਆ ਕੇ ਇੱਥੇ ਸੈਟਅਪ ਦੇਖ ਸਕਦਾ ਕਿ ਇਹਨਾਂ ਨੇ ਕਿਵੇਂ ਦੀ ਲਾਈ ਆ। ਜੇ ਇਸ ਪੱਧਰ ਦੀ ਨਹੀਂ ਤੇ ਥੋੜੀ ਛੋਟੇ ਪੱਧਰ ਦੀ ਲੱਗ ਸਕਦੀ ਆ।
ਦੇਖੋ, ਪਹਿਲਾਂ ਜਦੋਂ ਅਸੀਂ ਵੀ ਸਟੈਪ ਬਾਈ ਸਟੈਪ ਅੱਗੇ ਚੱਲੇ ਆ।
ਜੀ ਹੂੰ ਹੂੰ ਹੂੰ
ਪਹਿਲਾਂ ਅਸੀਂ ਦਸ ਲੱਖ ਰੁਪਈਆ ਲਾ ਕੇ ਚਲਾਇਆ, ਫਿਰ ਅਗਲੇ ਸਾਲ ਅੱਠ ਲੱਖ ਫੇਰ ਲਾਇਆ, ਪਿਛਲੇ ਸਾਲ ਅਸੀਂ ਫਿਰ ਦਸ ਲੱਖ ਫੇਰ ਲਾ ਤਾ, ਮਸ਼ੀਨਾਂ ਮਸ਼ੀਨਾਂ ਲਾਈਆਂ।
ਹੂੰ ਹੂੰ ਅੱਛਾ ਜੀ।
ਅਗਲੇ ਸਾਲ ਅਸੀਂ ਬਾਰਾਂ ਤੇਰਾਂ ਲੱਖ ਰੁਪਈਆ ਹੋਰ ਲਾ ਰਹੇ ਹਾਂ। ਇੱਕ ਤਾਂ ਭੱਠੀਆਂ ਹੋਰ ਲੱਗਣੀਆਂ, ਫਿਰ ਵੇਲਣਾ ਵੀ ਵੱਡਾ ਲਿਆਉਣਾ।
ਅੱਛਾ ਜੀ। ਵੇਲਣਾ ਵੱਡਾ ਹੋਊਗਾ।
ਹਾਂ, ਕ੍ਰੈਸ਼ਰ ਆ, ਮਤਲਬ ਕ੍ਰੈਸ਼ਰ ਆ ਇਹ, ਗੰਨੇ ਨੂੰ ਜ਼ਿਆਦਾ ਕ੍ਰੈਸ਼ ਕਰਦਾ।
ਹੂੰ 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 ਮੈਂ ਸਮਝ
ਇਹਦੀ ਜਿਹੜੀ ਰਸ ਦੀ ਇਹ ਦਸ ਕੋ ਮਤਲਬ ਕਿਲੋ ਡੇਢ ਕਿਲੋ ਗੁੜ ਵੀ ਜ਼ਿਆਦਾ ਬਣਾਉਂਦਾ, ਤੇ ਉਹ ਰਸ ਜ਼ਿਆਦਾ ਕੱਢ ਦਿੰਦਾ ਗੰਨੇ ਚੋਂ।
ਅੱਛਾ ਜੀ। ਰਸ ਜ਼ਿਆਦਾ ਜੀ।
ਤੇ ਉਹ ਤੋਂ ਬਾਅਦ ਅਸੀਂ ਇੱਕ ਟਰੈਕਟਰ ਲਿਆ ਰਹੇ ਹਾਂ ਜਿਹਦੇ ਨਾਲ ਚੁੰਡੀ ਲਾ ਕੇ ਗੰਨਾ ਜਿਹੜਾ ਆ ਉਹ ਟਰੈਕਟਰ ਨਾਲ ਲਾਇਆ ਕਰਨਾ, ਲੇਬਰ ਨੂੰ ਗੰਨਾ ਲਾਉਣ ਤੋਂ ਘੱਟ ਕਰ ਦੇਣੀ ਆ ਲੇਬਰ, ਉਧਰੋਂ ਵੀ ਪੈਸਾ ਥੋੜਾ ਬਚਾਈਏ, ਲੇਬਰ ਜ਼ਿਆਦਾ ਪੈਂਦੀ ਆ, ਉਹ ਅਸੀਂ ਟਰੈਕਟਰ ਨਾਲ ਲਾਵਾਂਗੇ।
ਜੀ। ਹੂੰ ਹੂੰ ਅੱਛਾ ਜੀ। ਹੂੰ
ਤੇ ਇੱਕ ਸ਼ੈੱਡ ਦੀ ਹੋਰ ਮੂਹਰੇ ਬਣਾ ਲੈਣਾ।
ਤੁਸੀਂ ਅੱਸੀ ਰੁਪਏ ਨੂੰ ਗੁੜ ਲਾਇਆ, ਸ਼ੱਕਰ ਤੁਸੀਂ ਨੱਬੇ ਰੁਪਏ ਨੂੰ ਲਾਈ ਆ।
ਹਾਂ, ਨੱਬੇ ਰੁਪਏ ਨੂੰ
ਮੇਵਾ ਕਹਿੰਦੇ ਆ ਤੁਸੀਂ,
ਇਹ ਜਿਹੜਾ ਜਿਹੜਾ ਆਓ ਦਿਖਾ ਦਿੰਦਾ।
ਮੇਵਾ ਦੇਖ ਲਓ ਯਾਰ, ਮੈਂ ਮੈਂ ਸ਼ਾਇਦ ਜਾਣਦਾ ਤਾਂ ਹੋਵਾਂ ਪਰ।
ਹਾਂ, ਇਹਦੇ ਵਿੱਚ ਅਸੀਂ ਦਸ ਗਿਆਰਾਂ ਕਿਲੋ ਗੁੜ ਬਣਦਾ, ਦੇਸੀ ਪਾਈਆ ਦੇਸੀ ਘਿਓ, ਪਾਈਆ ਮਿੱਠੀ ਸੌਂਫ ਪਾਊਡਰ ਬਣਾ ਕੇ, ਤਾਂ ਸੌ ਗ੍ਰਾਮ ਜਵੈਣ ਤੇ ਦੋ ਸੌ ਗ੍ਰਾਮ ਸੁੰਢ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਹਿਲਾਂ ਅਸੀਂ ਪਾਈਆ ਪਾਉਂਦੇ ਸੀ, ਕਈਆਂ ਦੀ ਸ਼ਿਕਾਇਤ ਸੀ ਵੀ ਘੜਤਣਾ ਗੁੜ ਕਈ ਬੱਚੇ ਨਹੀਂ ਖਾਂਦੇ ਜਾਂ ਕਈ ਸਿਆਣੇ ਘੱਟ ਖਾਂਦੇ ਸੁੰਢ, ਉਹ ਫਿਰ ਅਸੀਂ ਦੋ ਸੌ ਗ੍ਰਾਮ ਕਰਤੀ, ਹੁਣ ਸਾਰੇ ਖਾਂਦੇ ਆ, ਹੁਣ ਕਦੇ ਕਿਸੇ ਦੀ ਸ਼ਿਕਾਇਤ ਨਹੀਂ ਆਈ।
ਹੂੰ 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 ਹੁਣ ਸ਼ਿਕਾਇਤ ਨਹੀਂ ਗਈ।
ਹਾਂਜੀ,
ਇਹਨੂੰ ਤੁਸੀਂ ਮੇਵਾ ਬੋਲਦੇ ਹੋ।
ਹਾਂ, ਇਹਨੂੰ ਇਹਦੇ ਵਿੱਚ ਸਿਆਲਾਂ ਦੇ ਦਿਨਾਂ ਦੇ ਵਿੱਚ ਅਸੀਂ ਇਹਦੇ ਵਿੱਚ ਤਿਲ ਤਾਂ ਮੂੰਗਫਲੀ ਗਿਰੀ ਵੀ ਪਾਉਂਦੇ ਆ, ਮੂੰਗਫਲੀ ਗਿਰੀ ਪਾਉਂਦੇ ਆ, ਪਰ ਹੁਣ ਨਹੀਂ ਪਾਉਂਦੇ ਕਿਉਂ ਹੁਣ ਇਹਨੂੰ ਸੁੰਡੀ ਲੱਗ ਜਾਣੀ ਆ।
ਅੱਛਾ ਜੀ। ਟੇਸਟੀ ਆ
ਇਹ ਹੁਣ ਗਰਮੀਆਂ ਦੇ ਦਿਨਾਂ 'ਚ ਥੋੜੇ ਦਿਨ ਰਹਿੰਦਾ, ਫਿਰ ਇਹਨੂੰ ਸੁੰਡੀ ਪੈ ਜਾਂਦੀ, ਖਰਾਬ ਹੋ ਜਾਂਦਾ, ਇਸ ਕਰਕੇ ਉਹ ਬੰਦ ਕੀਤੀ ਹੈ।
ਜੀ। ਹੂੰ ਦੇਸੀ ਖੰਡ ਦਾ ਕੀ ਰੇਟ ਰੱਖੋਗੇ?
ਦੇਸੀ ਖੰਡ ਦਾ ਇੱਕ ਸੌ ਦਸ ਰੁਪਏ ਰੇਟ।
ਆ ਮਲ ਹੁੰਦੀ ਦਿਖਾ ਦਿਓ ਯਾਰ ਸ਼ੱਕਰ ਮਾੜੀ ਜੀ।
ਸਾਡਾ ਸਾਰਿਆਂ ਨੂੰ ਵਾਜਬ ਰੇਟ ਆ।
ਹੂੰ
ਜਿਹੜੇ ਦੇਸੀ ਖੰਡ, ਦੇਸੀ ਖੰਡ ਦਾ ਅਸੀਂ ਤਾਂ ਇੱਕ ਸੌ ਦਸ ਰੱਖਿਆ, ਉਹ ਇੱਕ ਕੁਆਂਟਲ ਦੇ ਵਿੱਚੋਂ ਛੇ ਕਿਲੋ ਖੰਡ ਨਿਕਲਣੀ ਆ, ਛੇ ਕਿਲੋ ਸੀਰਾ ਨਿਕਲ ਜਾਣਾ।
ਜੀ। ਓ
ਤੇ ਸੀਰਾ ਜਿਹੜਾ ਘੱਟ ਰੇਟ ਰੇਟ 'ਚ ਵਿਕਣਾ, ਖੰਡ ਜਿਹੜੀ ਉਹ ਥੋੜੇ ਵੱਧ ਵਿਕ ਜਾਣੀ ਆ।
ਅੱਛਾ ਜੀ। ਜੀ ਜੀ।
ਗੁੜ ਨਾਲੋਂ ਫਿਰ ਵੀ ਸਾਨੂੰ ਘਾਟੇ 'ਚ।
ਇੱਕ ਮੈਨੂੰ ਦੱਸ ਦਿਓ ਕਿ ਜਿਵੇਂ ਆਪਾਂ ਅੱਸੀਆਂ ਦਾ ਗੁੜ ਵੇਚਦੇ ਪਏ ਆ ਤੇ ਨੱਬੇ ਰੁਪਏ ਨੂੰ ਆਪਾਂ ਸ਼ੱਕਰ ਆ ਤੇ ਮੇਵਾ ਜਿਹੜਾ ਤੁਸੀਂ ਜਾਂ ਕਹਿ ਲਓ ਵੀ ਮਿਕਸ ਜਿਹੜਾ ਗੁੜ ਆ ਉਹ ਇੱਕ ਸੌ ਤੀਹ ਰੁਪਏ ਦਾ ਆ।
ਹਾਂ, ਇੱਕ ਸੌ ਤੀਹ। ਹਾਂ ਠੀਕ ਹੈ।
ਵਾਰਾ ਖਾਂਦਾ
ਖਾਂਦਾ, ਹਾਂ, ਲੇਬਰ ਵੀ ਨਿਕਲਦੀ ਆ, ਸਾਨੂੰ ਬਚਦੇ ਆ, ਬਚਦੇ ਆ, ਤਾਂ ਹੀ ਵਧਾਈ ਜਾਂਦੇ ਜੇ ਬਚਦੇ ਆ।
ਖਾਂਦਾ, ਲੇਬਰ ਨਿਕਲ ਜਾਂਦੀ ਆ, ਦਸ ਰੁਪਏ ਬਚ ਜਾਂਦੇ ਆ ਚੰਗੇ।
ਉਹ ਦੇਖੋ ਸਾਡੇ ਇਹ ਬੰਦੇ ਹੈਗੇ ਆ ਸਤਾਰਾਂ, ਅਸੀਂ ਗੁੜ ਚੌਦਾਂ ਪੰਦਰਾਂ ਕੁਇੰਟਲ ਕੱਢਦੇ ਹਾਂ
ਸਤਾਰਾਂ ਬੰਦੇ ਤੁਹਾਡੇ ਕੋਲ ਕੰਮ ਕਰਦੇ ਵੇਲਣੇ ਤੇ, ਸਤਾਰਾਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੈ ਯਾਰ, ਖਰਚਾ ਕਿੱਥੋਂ ਕੱਢਣਾ?
ਵੇਲਣੇ ਤੇ, ਇਹ ਡੇ ਨਾਈਟ ਚੱਲਦੇ ਆ।
ਆਹੋ।
ਜਿਹੜੇ ਉਹ ਬੰਦੇ ਆ ਉਹ ਚਾਰ ਚਾਰ ਬੰਦੇ ਇੱਕ ਕੁਇੰਟਲ ਗੁੜ ਕੱਢਦੇ ਆ।
ਹੂੰ
ਜਦੋਂ ਇੱਕ ਕੁਇੰਟਲ ਗੁੜ ਕੱਢਿਆ, ਉਹਨਾਂ ਦੀ ਜਿਹੜੀ ਸਾਨੂੰ ਗੁੜ ਜਿਹੜਾ ਆ ਛੇ ਸੱਤ ਰੁਪਏ ਕਿਲੋ ਪੈਂਦਾ, ਲੇਬਰ ਸੱਤ ਰੁਪਏ ਲੇਬਰ ਲੇਬਰ ਪੈਂਦੀ ਆ।
ਹੂੰ ਹੂੰ
ਉਹਨਾਂ ਨੂੰ ਲੇਬਰ ਮਹਿੰਗੀ, ਚੌਵੀ ਪੱਚੀ ਰੁਪਏ ਲੇਬਰ ਪੈਂਦੀ ਆ।
ਹਾਂ
ਇਸ ਕਰਕੇ ਅਸੀਂ ਰੇਟ ਘੱਟ ਰੱਖਿਆ। ਤੁਹਾਨੂੰ ਦੱਸਣ ਲੱਗਾ ਅਠਾਈ ਲੱਖ ਤਾਂ ਇਹ ਲੱਗ ਗਿਆ ਸਾਡਾ, ਹੁਣ ਬਾਰਾਂ ਲੱਖ ਰੁਪਏ ਦਾ ਮੋਹਰਲੇ ਸਾਲ ਮੈਂ ਚਾਲੀ ਲੱਖ ਰੁਪਏ ਨੂੰ ਪਹੁੰਚਣਾ।
ਜੀ, ਹਜੇ ਖਰਚਾ ਖੜਾ।
ਫਿਰ ਦੋ ਖੇਤ ਅਸੀਂ ਇਹਦੇ ਲਈ ਰੋਕਿਆ ਵਾ, ਵਿੱਚ ਬਾਲਣ ਸੁੱਕਦਾ, ਵਿੱਚ ਆ ਸਾਰੇ ਪਲਾਂਟ ਲੱਗਾ ਆ, ਤੇ ਇਹ ਚੀਜ਼ਾਂ ਵੀ ਅਸੀਂ ਦੇਖਣੀਆਂ ਪੈਣੀਆਂ ਸਾਨੂੰ।
ਹੂੰ ਜੀ ਜੀ, ਹਾਂ, ਕਾਊਂਟ ਕਰਦੀਆਂ।
ਹੁਣ ਜਿਹੜਾ ਛੋਟਾ ਵੇਲਣਾ ਆ, ਉਹਨੇ ਤਾਂ ਚਾਰ ਕਨਾਲ ਥਾਂ, ਦੋ ਤਿੰਨ ਕਨਾਲ ਥਾਂ ਦੇ ਵਿੱਚ ਵੀ ਮਤਲਬ ਕਵਰ ਕਰ ਜਾਣਾ, ਤੇ ਸਾਨੂੰ ਦੋ ਖੇਤ ਰੱਖਣੇ ਪੈਂਦੇ ਆ।
ਹੂੰ
ਫਿਰ ਸਾਡਾ ਜਦੋਂ ਬਾਰਿਸ਼ਾਂ ਪੈਂਦੀਆਂ, ਜਦੋਂ ਨਹੀਂ ਹੁੰਦਾ, ਫਿਰ ਸਾਨੂੰ ਦੂਜੇ ਪਿੰਡ ਮੰਡੀ, ਦਾਣਾ ਮੰਡੀ ਜਾਂ mukandpur, ਉੱਥੇ ਵੀ ਬਾਲਣ ਸੁਕਾ ਕੇ ਲਿਆਉਂਦੇ ਆ। ਮੈਂ ਮੈਂ ਤਾਂ ਇਹੀ ਕਹਿੰਦਾ ਕਿਸਾਨਾਂ ਨੂੰ, ਤੁਸੀਂ ਵੇਲਣਾ ਲਾਉਣਾ ਤੇ ਇਸ ਕੰਮ ਲਈ ਨਾ ਲਾਇਓ ਵੀ ਮੈਂ ਪੈਸੇ ਕਮਾਉਣੇ ਆ।
ਜੀ ਜੀ ਹੂੰ
ਲੋਕਾਂ ਦੀ ਸਿਹਤ ਦਾ ਧਿਆਨ ਖਿਆਲ ਰੱਖ ਕੇ।
ਹੂੰ
ਕੁਛ ਪਤਾ ਲੱਗਾ ਵੀ ਜਿਹੜੇ ਸਾਡੇ ਪੰਜਾਬੀ ਵੇਲਣੇ ਆ, ਛੋਟੇ ਵੇਲਣੇ, ਉਹ ਵੀ ਖੰਡ ਪਾਉਣ ਲੱਗ ਪਏ ਵਿੱਚ ਵਿੱਚ।
ਅੱਛਾ।
ਹਾਂ, ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਗੁੜੇ ਹੀ ਮਹਿੰਗਾ ਵੇਚਦੇ ਆ, ਤੁਸੀਂ ਯੂਪੀ ਵਾਲੇ ਆ, ਉਹਨਾਂ ਨਾਲ ਨਾ ਲੜੋ, ਤੁਸੀਂ ਪੰਜਾਬੀਆਂ ਨਾਲ ਲੜੋ।
ਹੂੰ
ਤੇ ਤੁਸੀਂ ਸੌ ਨੂੰ ਵੇਚੋ ਭਾਵੇਂ ਇੱਕ ਸੌ ਦਸ ਨੂੰ ਵੇਚ ਲਓ, ਮੈਂ ਨਹੀਂ ਕਹਿੰਦਾ, ਤੁਸੀਂ ਆਪਣੇ ਖਰਚੇ ਦੇਖ ਕੇ, ਪਰ ਸਿੱਧਾ ਪ੍ਰੋਫਿਟ ਵੱਲ ਨੂੰ ਨਾ ਜਾਓ, ਕਿਸੇ ਨੇ ਦੁਆ ਨਾ ਕਰੋ।
ਹੂੰ
ਆ ਦੇਖੋ ਗੁਰੂ ਘਰ ਆ ਸਾਹਮਣੇ, ਇੱਧਰ ਸਾਡੇ ਮੰਦਿਰ ਆ, ਅਸੀਂ ਵਿਚਕਾਰ ਬੈਠੇ ਆ।
ਜੀ। ਹੂੰ ਹੂੰ
ਅਸੀਂ ਨਾ ਕੋਈ ਕੈਮੀਕਲ ਵਰਤਦੇ ਆ, ਨਾ ਅਸੀਂ ਇਹਦੇ ਵਿੱਚ ਕੋਈ ਖੰਡ ਵਰਤਦੇ ਆ।
ਹੂੰ ਹੂੰ
ਅਸੀਂ ਉਹੀ ਚੀਜ਼ਾਂ ਵਰਤਦੇ ਆ ਜਿਵੇਂ ਸਕਲਾਈ, ਜੰਗਲੀ ਭਿੰਡੀ, ਮਿੱਠਾ ਸੋਡਾ ਤੇ ਤੇਲ।
ਸੋ ਅੱਜ ਆਪਾਂ ਸ਼ੁੱਧ ਦੇਸੀ ਝੱਜ ਪੰਜਾਬੀ ਵੇਲਣਾ ਘੁਲਾੜਾ ਕਹਿ ਲਓ, ਉੱਥੇ ਆਏ। ਪਿੰਡ ਆ ਜੀ Gehal Majari, ਤੇ ਇਹ mukandpur ਦੇ ਲਾਗੇ ਆ, Shaheed Bhagat Singh Nagar ਜ਼ਿਲ੍ਹਾ ਪੈਂਦਾ ਇਹਨਾਂ ਦਾ। ਤੇ ਗੁੜ ਚਾਹੀਦਾ ਹਜੇ, ਕੋਈ ਗੱਲ ਨਹੀਂ, ਝੱਜ ਸਾਹਿਬ ਨੂੰ ਆਪਾਂ ਰਿਕੁਐਸਟ ਕਰ ਲੈਂਦੇ ਆ।
Banga ਆਂ ਤੋਂ mukandpur ਰੋਡ, Banga ਆਂ ਤੋਂ ਜੇ ਆਉਂਦੇ ਆ ਤਾਂ ਸਾਡਾ ਸਾਢੇ ਪੰਜ ਕਿਲੋਮੀਟਰ ਦੀ ਲੋਕੇਸ਼ਨ ਆ।
ਜੀ ਜੀ ਓਕੇ ਜੀ,
ਜੇ mukandpur ਤੋਂ ਆਉਂਦੇ ਤਾਂ ਢਾਈ ਕਿਲੋਮੀਟਰ ਦੀ ਲੋਕੇਸ਼ਨ ਆ।
ਢਾਈ ਕਿਲੋਮੀਟਰ ਦੀ ਆ ਤੁਹਾਡੀ।
ਤੇ ਲੁਧਿਆਣੇ ਤੋਂ ਆਉਣਾ ਹੋਵੇ ਫਿਲੌਰ, ਜੇ ਉਹ ਲੁਧਿਆਣੇ ਵਾਲੀ ਸਾਈਡ ਤੋਂ ਆਉਣਾ ਹੋਵੇ ਫਿਲੌਰ, ਫਿਲੌਰ ਤੋਂ ਨਗਰ ਅਪਰਾ ਤੇ ਸਾਡਾ ਪਿੰਡ mukandpur, mukandpur ਤੋਂ ਸਾਡਾ ਪਿੰਡ। ਜਿਨ੍ਹਾਂ ਨੇ ਇੱਧਰੋਂ Banga ਆਂ ਤੋਂ ਆਉਣਾ, ਉਹ Banga ਆਂ ਤੋਂ ਫਿਰ ਸਾਡਾ ਪਿੰਡ ਆ ਗਿਆ।
ਬਿਲਕੁਲ ਜੀ।
ਤੇ ਬਾਕੀ ਸਾਡਾ ਟੈਲੀਫੋਨ ਨੰਬਰ।
ਟੈਲੀਫੋਨ ਨੰਬਰ ਜੀ ਲਗਾਤਾਰ ਤੁਹਾਡੇ ਡਿਸਪਲੇ ਕੀਤਾ ਆ ਇਹਦੇ ਵਿੱਚ ਵੀਡੀਓ 'ਚ, ਤੋਂ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਕੰਟੈਕਟ ਇਕੱਲਾ ਖਪਤਕਾਰ ਨਹੀਂ ਕਰ ਕਰ ਸਕਦੇ, ਕੰਟੈਕਟ ਇਹਨਾਂ ਦੇ ਨਾਲ ਜੇ ਕੋਈ ਭੈਣ ਭਰਾ ਚਾਹੁੰਦੇ ਆ ਵੀ ਅਸੀਂ ਵੀ ਆਪ ਦੇ ਵੇਲਣਾ ਲਾਈਏ, ਤੇ ਉਹ ਪਰਿਵਾਰ ਵੀ ਜਿਹੜੇ ਆ ਉਹ ਸੰਪਰਕ ਕਰਕੇ, ਹਜੇ ਵੇਲਣਾ ਚੱਲਦਾ ਤੇ ਹਜੇ ਇਹਨਾਂ ਕੋਲ ਆ ਕੇ ਤੁਸੀਂ ਜਿਹੜਾ ਆ ਉਹ ਦੇਖ ਲਿਓ ਭਾਈ ਵੀ ਕਿੱਦਾਂ ਕੰਮ ਚੱਲਦਾ, ਇਹ ਸੋਹਣਾ ਗਾਈਡ ਕਰ ਦੇਣਗੇ, ਇਹ ਗਾਈਡ ਕਰਦੇ ਵੀ ਨੇ। ਸੋ ਨਾਲ ਦੀ ਨਾਲ ਜਿਹੜਾ ਆ ਉਹ ਸੁਨੇਹਾ ਵੀ ਪਹੁੰਚਾਓ ਕਿ ਆਪਾਂ ਆਪਣੀਆਂ ਸਿਹਤਾਂ ਦਾ ਯਾਰ ਖਿਆਲ ਰੱਖੀਏ। ਪੰਜਾਬੀਓ, ਜ਼ਿੰਦਗੀ ਜ਼ਿੰਦਾਬਾਦ ਆ, ਔਰ ਆਪਣੀ ਸਿਹਤ ਦਾ, ਆਪਣੇ ਪਰਿਵਾਰ, ਆਪਣੇ ਦੋਸਤਾਂ, ਰਿਸ਼ਤੇਦਾਰਾਂ ਦਾ ਇਸ ਤਰ੍ਹਾਂ ਦਾ ਖਿਆਲ ਰੱਖੋ। ਝੱਜ ਸਾਹਿਬ, P R Punjab ਨੂੰ ਤੁਸੀਂ ਸਮਾਂ ਦਿੱਤਾ ਤੇ ਬਹੁਤ ਬਹੁਤ ਉਹਦੇ ਲਈ ਧੰਨਵਾਦ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ ਵਾਲਾ ਬਟਨ ਦਬਾ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਦਾ ਭਲਾ ਹੋ ਸਕਦਾ ਹੈ ਜੀ। ਜੁੜੇ ਰਹੋ P R Punjab ਦੇ ਨਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।